ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ Amritsar ਸਾਹਿਬ ਦੇ ਉਸ ਘਰ ਦੀਆਂ, ਜਿਸ ਘਰ ਵਿੱਚ 6 ਅਕਤੂਬਰ ਨੂੰ, ਯਾਨੀ ਕਿ 4 ਦਿਨਾਂ ਬਾਅਦ ਵਿਆਹ ਵਾ, ਪਰ ਤੁਸੀਂ ਹਾਲਾਤ ਦੇਖ ਲਓ, ਘਰ ਵਿੱਚ ਨਾ ਤੇ ਅੱਜ ਤੱਕ ਲੜੀਆਂ ਲੱਗੀਆਂ ਨੇ ਤੇ ਨਾ ਹੀ ਹਲਵਾਈ ਲੱਗੇ ਨੇ। ਘਰ ਦੇ ਵਿੱਚ ਕਿਸੇ ਕਿਸਮ ਦੀ ਕੋਈ ਰੌਣਕ ਨਹੀਂ ਆ। ਘਰ ਦੇ ਹਾਲਾਤ ਇੰਨੇ ਕੁ ਮਾੜੇ ਨੇ, ਤੁਸੀਂ ਦੇਖ ਸਕਦੇ ਹੋ ਛੱਤਾਂ ਦੇ ਹਾਲਾਤ। ਇਹ ਲੈਂਟਰ ਆ, ਪਤਾ ਨਹੀਂ ਕਿਹੜੇ ਵੇਲੇ ਹਾਦਸਾ ਹੋ ਸਕਦਾ, ਕਿਹੜੇ ਵੇਲੇ ਛੱਤ ਜਿਹੜੀ ਹੈ ਡਿੱਗ ਸਕਦੀ ਆ। ਪਰ ਘਰ ਦੇ ਤੁਸੀਂ ਹਾਲਾਤ ਦੇਖ ਲਓ, 4 ਦਿਨਾਂ ਬਾਅਦ ਵਿਆਹ ਵਾ, 4 ਦਿਨਾਂ ਬਾਅਦ ਆਨੰਦ ਕਾਰਜ ਉਸ ਧੀ ਦਾ, ਪਰ ਅੱਜ ਤੱਕ ਕੋਈ ਰਿਸ਼ਤੇਦਾਰ, ਕੋਈ ਨਾਨਕੇ ਨਹੀਂ ਪਹੁੰਚੇ, ਕੋਈ ਦਾਦਕੇ ਨਹੀਂ ਪਹੁੰਚੇ।
ਵਿਆਹ ਰੱਖਿਆ ਵੀ ਚਲੋ ਆਪਣੇ ਹਾਲਾਤ ਸੁਧਰ ਜਾਣਗੇ, ਬੇਟੀ ਨੂੰ ਵਧੀਆ ਵਧੀਆ ਮੈਂ ਤੋਰਾਂਗੀ, ਕਿ ਕੋਈ ਪ੍ਰਬੰਧ ਹੋਏਗਾ, ਪਰ ਨਹੀਂ, ਕੋਈ ਪ੍ਰਬੰਧ ਨਹੀਂ। ਹੋਰ ਪਰੇਸ਼ਾਨੀਆਂ ਪੈ ਗਈਆਂ ਕਿ ਕੋਈ ਸੁੱਝਦਾ ਨਹੀਂ ਪਿਆ, ਕੋਈ ਭੈਣ ਭਰਾ ਸਾਥ ਨਹੀਂ ਦੇ ਰਿਹਾ, ਕੋਈ ਮਤਲਬ ਬਾਂਹ ਨਹੀਂ ਫੜ ਰਿਹਾ ਸੀ ਕਿ ਮੇਰੇ ਵੀਰ ਭਰਾ, ਮਤਲਬ ਕਿਸੇ ਨੇ ਮੇਰਾ ਸਾਥ ਨਹੀਂ ਕੋਈ ਦੇਣਾ, ਨਾ ਕੋਈ ਮੇਰੀ ਬਾਂਹ ਫੜ ਰਿਹਾ, ਨਾ ਕੋਈ ਮੇਰੇ ਘਰ ਹੀ ਆ ਰਿਹਾ। ਅਤੇ ਥੋੜ੍ਹੀ ਇਸ ਕਰਕੇ ਪਰੇਸ਼ਾਨੀ ਬਹੁਤ ਜ਼ਿਆਦਾ ਮੈਨੂੰ ਕਿ ਮੈਂ ਹੁਣ ਕਰਾਂਗੀ ਕੀ, ਮੇਰੇ ਇਕੱਲੀ 'ਤੇ ਜ਼ਿੰਮੇਵਾਰੀ ਆ ਅਤੇ ਮੇਰਾ ਪਤੀ ਵੀ ਉਹ ਮਤਲਬ ਉੱਧਰ ਕੋਈ ਪਤਾ ਨਹੀਂ ਸੋਰਨ ਨੂੰ ਕਿ ਵਿਆਹ ਦੀ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਵਾ। ਪਹਿਲਾਂ ਹਾਲਾਤ ਮਾੜੇ, ਜੋ ਚੰਗੇ ਵੀ ਹੋਣਗੇ, ਮੈਂ ਤਾਂ ਇਹੀ ਮਤਲਬ ਵਿਸ਼ਵਾਸ ਸੀ ਮੈਨੂੰ ਕਿ ਹਾਲਾਤ ਚੰਗੇ ਹੋ ਜਾਣਗੇ, ਮੈਂ ਆਪਣੀ ਧੀ ਨੂੰ ਵਧੀਆ ਵਧੀਆ ਤੋਰਾਂਗੀ, ਪਰ ਉਹ ਹਾਲਾਤ ਹੋਰ ਵੀ ਹੋਰ ਵੱਧ ਗਏ ਤਾਂ ਮੈਂ ਕਦੇ ਨਹੀਂ ਸੋਚਿਆ ਕਿ ਮੈਂ ਇਹ ਮੋੜ 'ਤੇ ਆਵਾਂਗੀ।
ਅੱਜ ਮੈਂ ਬਹੁਤ ਖੁਸ਼ ਹਾਂ ਕਿ ਦਲਜੀਤ ਮਾਮਾ ਜੀ ਬਣ ਕੇ ਮੇਰੇ ਘਰ ਆਏ ਨੇ ਅਤੇ ਮੈਂ ਬਹੁਤ ਖੁਸ਼ ਹਾਂ ਅੱਜ ਕਿ ਇਹਨਾਂ ਨੂੰ ਵੇਖ ਕੇ ਕਿ ਸਾਡੇ ਘਰ ਇਹਨਾਂ ਨੇ ਪੈਰ ਪਾਇਆ ਹੈ, ਕਿ ਹੁਣ ਮੈਨੂੰ ਕਿ ਆਪਣੇ ਕਿ ਮਾਮਾ ਜੀ 'ਤੇ ਵਿਸ਼ਵਾਸ ਆ ਕਿ ਮੇਰਾ ਵਿਆਹ ਬਹੁਤ ਬਹੁਤ ਵਧੀਆ ਹੋ ਜਾਣਾ।
ਜਦੋਂ ਐਂਟਰ ਕੀਤਿਆਂ ਕਰਦਿਆਂ ਸਾਰ ਹੀ, ਸ਼ਾਇਦ ਭੈਣ ਨੂੰ ਪਹਿਲਾਂ ਪਤਾ ਸੀਗਾ, ਇਹ ਸਾਡੇ ਵੱਲ ਵੇਖ ਕੇ ਇਹਨਾਂ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ ਹੈ ਔਰ ਜਿਹੜੀ ਮੁਸਕਰਾਹਟ ਹੈ, ਅਸੀਂ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਪਰਮਾਤਮਾ ਇਹ ਸਾਨੂੰ ਇਸ ਮੁਸਕਰਾਹਟ ਵਾਸਤੇ ਚੁਣਿਆ ਵਾ, ਕਿਸੇ ਦੇ ਚਿਹਰੇ ਵਾਸਤੇ ਮੁਸਕਰਾਹਟ ਲਿਆਉਣੀ, ਇਹ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ। ਇਹ ਇੱਕ ਮਾਣ ਜਿਹੜਾ ਨਾ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਉਹ ਉਹਦੀ ਕਿਰਪਾ ਵਾ, ਉਹਦੀ ਬਖਸ਼ਿਸ਼ ਹੈ ਜਿਹਨੇ ਸਾਡੇ ਸਿਰ ਤੇ ਹੱਥ ਰੱਖ ਕੇ ਇਹ ਸਾਡੇ ਕੋਲ ਸੇਵਾਵਾਂ ਲੈ ਰਿਹਾ। ਉਹ ਕਰੋੜਾਂ ਵਿੱਚੋਂ ਕਿਸੇ ਇੱਕ ਨੂੰ ਚੁਣ ਸਕਦਾ ਤੇ ਅਸੀਂ ਕਹਾਂਗੇ ਕਿ ਜੇ ਉਹਨੂੰ ਮੈਨੂੰ ਚੁਣਿਆ ਨਾ, ਤੇ ਮੈਂ ਉਹਦਾ ਸ਼ੁਕਰਾਨਾ ਬਾਰ-ਬਾਰ ਕਰਾਂਗਾ ਤੇ ਮੈਂ ਬਾਰ-ਬਾਰ ਇਹ ਕਹਾਂਗਾ ਕਿ ਪਰਮਾਤਮਾ, ਜੇ ਮੈਨੂੰ ਤੂੰ ਤੰਦਰੁਸਤੀ ਬਖਸ਼ੀ ਆ ਤੇ ਮੈਂ ਇਸੇ ਤੰਦਰੁਸਤੀ ਦੇ ਵਿੱਚ, ਇਸੇ ਜਜ਼ਬੇ ਨਾਲ, ਇਸੇ ਜਨੂੰਨ ਨਾਲ ਇਹ ਸੇਵਾਵਾਂ ਕਰਦਾ ਰਵਾਂਗਾ ਤੇ ਲੋਕਾਂ ਦੇ ਚਿਹਰਿਆਂ ਉੱਤੇ, ਮੁਰਝਾਏ ਹੋਏ ਚਿਹਰਿਆਂ ਤੇ ਖੁਸ਼ੀ ਲਿਆਉਣ ਦੀ ਕੋਸ਼ਿਸ਼ ਕਰਾਂਗਾ।
ਜਿੱਥੇ ਦਲਜੀਤ ਭਾਈ ਪਹੁੰਚ ਜਾਂਦੇ ਨੇ, ਉੱਥੇ ਚਾਰ ਚੰਨ ਲੱਗ ਜਾਂਦੇ ਆ। ਜਿਹੜੇ ਮਹੱਲੇ ਵੜ ਜਾਣ, ਜਿਹੜੇ ਗਲੀ ਵੜ ਜਾਣ, ਜਿਹੜੇ ਕੋਨੇ ਵੜ ਜਾਣ, ਲੋਕੀ ਬੂਹੇ ਖੋਲ੍ਹ ਲੈਂਦੇ ਆ। ਦਲਜੀਤ ਭਾਈ ਆ, ਕੋਈ ਕਹਿੰਦਾ ਮੇਰਾ ਵੀਰ ਆ, ਕੋਈ ਕਹਿੰਦਾ ਮੇਰਾ ਭਰਾ ਆ, ਕੋਈ ਕਹਿੰਦਾ ਮੇਰਾ ਬੇਟਾ ਆ। ਇਹਨਾਂ ਨੂੰ ਵੇਖ ਕੇ ਬੂਹੇ ਦਰਵਾਜ਼ੇ ਖੋਲ੍ਹਦੇ ਆ। ਕੋਈ Police ਵੇਖ ਕੇ ਦਰਵਾਜ਼ੇ ਬੰਦ ਕਰਦੇ ਆ, ਪਰ ਇਹਨਾਂ ਨੂੰ ਵੇਖ ਕੇ ਦਰਵਾਜ਼ੇ ਖੁੱਲ੍ਹ ਜਾਂਦੇ ਆ ਕਿ ਲੋਕ ਕੋਈ ਰੱਬ ਦਾ ਫਰਿਸ਼ਤਾ ਆਇਆ ਵਾ, ਕਿਸੇ ਦਾ ਭਲਾ ਕਰਨ ਹੀ ਆਇਆ ਵਾ। ਇਸ ਕੁੜੀ ਦਾ ਆਨੰਦ ਕਾਰਜ 6 ਅਕਤੂਬਰ ਨੂੰ ਹੈਗਾ ਵਾ। ਸਭ ਤੋਂ ਪਹਿਲਾਂ ਉਹਨਾਂ ਦਾ ਆਨੰਦ ਕਾਰਜ ਵਿੱਚ ਸਾਥ ਦੇਵੋ, ਵੱਧ ਤੋਂ ਵੱਧ ਹੋ ਸਕੇ ਇਹਨਾਂ ਦਾ ਆਨੰਦ ਕਾਰਜ ਵਿੱਚ ਸਾਥ ਦੇਵੋ। ਹੱਥ ਆਪਣਾ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਹਿੱਸਾ ਪਾਓ, ਕਿਰਤ ਚੋਂ ਕੱਢ ਕੇ ਆਪਣਾ ਹਿੱਸਾ ਪਾਓ। ਆਨੰਦ ਕਾਰਜ ਬਹੁਤ ਵੱਡਾ ਕਾਰਜ ਆ। ਇੱਕ ਆਨੰਦ ਕਾਰਜ ਕਰਨਾ ਮਹਾਰਾਜ ਹਜ਼ੂਰੀ ਵਿੱਚ ਆਪਣੀ ਹਾਜ਼ਰੀ ਲੱਗਣ ਬਰਾਬਰ ਆ। ਇਸ ਕਰਕੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕੰਨਿਆਦਾਨ ਵਿੱਚ ਆਪਣਾ ਹਿੱਸਾ ਜ਼ਰੂਰ ਪਾਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ amritsar ਸਾਹਿਬ ਦੇ ਉਸ ਘਰ ਦੀਆਂ, ਜਿਸ ਘਰ ਵਿੱਚ 6 ਅਕਤੂਬਰ ਨੂੰ ਯਾਨੀ ਕਿ 4 ਦਿਨਾਂ ਬਾਅਦ ਵਿਆਹ ਵਾ, ਪਰ ਤੁਸੀਂ ਹਾਲਾਤ ਦੇਖ ਲਓ ਘਰ ਵਿੱਚ ਨਾ ਤੇ ਅੱਜ ਤੱਕ ਲੜੀਆਂ ਲੱਗੀਆਂ ਨੇ ਤੇ ਨਾ ਹੀ ਹਲਵਾਈ ਲੱਗੇ ਨੇ। ਤੁਹਾਨੂੰ ਤਸਵੀਰਾਂ ਜ਼ਰੂਰ ਵਿਖਾਵਾਂਗੇ ਇਸ ਘਰ ਦੀਆਂ ਕੀ ਹਾਲਾਤ ਨੇ। ਇਹ ਵਿਆਹ ਵਾਲਾ ਘਰ ਆ, ਪਰ ਘਰ ਦੇ ਵਿੱਚ ਕਿਸੇ ਕਿਸਮ ਦੀ ਕੋਈ ਰੌਣਕ ਨਹੀਂ ਆ। ਘਰ ਦੇ ਹਾਲਾਤ ਇੰਨੇ ਕੁ ਮਾੜੇ ਨੇ, ਤੁਸੀਂ ਦੇਖ ਸਕਦੇ ਹੋ ਛੱਤਾਂ ਦੇ ਹਾਲਾਤ। ਇਹ ਲੈਂਟਰ ਆ, ਪਤਾ ਨਹੀਂ ਕਿਹੜੇ ਵੇਲੇ ਹਾਦਸਾ ਹੋ ਸਕਦਾ, ਕਿਹੜੇ ਵੇਲੇ ਛੱਤ ਜਿਹੜੀ ਹੈ ਡਿੱਗ ਸਕਦੀ ਆ। ਪਰ ਘਰ ਦੇ ਤੁਸੀਂ ਹਾਲਾਤ ਦੇਖ ਲਓ, 4 ਦਿਨਾਂ ਬਾਅਦ ਵਿਆਹ ਵਾ, 4 ਦਿਨਾਂ ਬਾਅਦ ਆਨੰਦ ਕਾਰਜ ਆ ਉਸ ਧੀ ਦਾ, ਪਰ ਅੱਜ ਤੱਕ ਕੋਈ ਰਿਸ਼ਤੇਦਾਰ, ਕੋਈ ਨਾਨਕੇ ਨਹੀਂ ਪਹੁੰਚੇ, ਕੋਈ ਦਾਦਕੇ ਨਹੀਂ ਪਹੁੰਚੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ। ਇਹ ਚੰਗਾਠਾਂ ਦੇ ਹਾਲਾਤ ਦੇਖ ਲਓ, ਸਿਉਂਕ ਲੱਗੀ ਹੋਈ ਆ, ਪਤਾ ਨਹੀਂ ਕਦੋਂ ਦਾ ਜਿਹੜਾ ਇਹ ਘਰ ਬਣਿਆ ਹੋਇਆ। ਇੱਕ ਕਮਰੇ ਵਿੱਚ ਜਿਹੜਾ ਕਿ ਸਾਰਾ ਪਰਿਵਾਰ ਰਹਿ ਰਿਹਾ ਵਾ। ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਇਹ ਕਮਰਾ ਉਹ ਨੀਵਾਂ ਕਮਰਾ ਵਾ, ਜਦੋਂ ਕਿਤੇ ਮੀਂਹ ਪੈਂਦਾ ਵਾ ਸਾਰਾ ਜਿਹੜਾ ਪਾਣੀ ਆ ਅੰਦਰ ਆ ਜਾਂਦਾ ਵਾ। ਤੁਹਾਨੂੰ ਹੋਰ ਵੀ ਤਸਵੀਰਾਂ ਸਾਂਝੀ ਕਰਾਂਗੇ ਇਸ ਘਰ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਉਹ ਘਰ ਆ, ਇੱਕ ਕਮਰੇ ਵਿੱਚ ਸਾਰਾ ਟੱਬਰ ਜਿਹੜਾ ਕਿ ਆਪਣਾ ਰੋਟੀ ਜੋ ਜਿਹੜਾ ਕਿ ਗੁਜ਼ਾਰਾ ਕਰ ਰਿਹਾ ਵਾ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਧੀ ਆ ਜਿਸ ਦਾ ਆਨੰਦ ਕਾਰਜ ਆ 6 ਅਕਤੂਬਰ ਨੂੰ, ਅੱਜ ਤੋਂ 4 ਦਿਨਾਂ ਬਾਅਦ ਵਿਆਹ ਵਾ, ਪਰ ਘਰ ਵਿੱਚ ਕੋਈ ਖੁਸ਼ੀ ਦਾ ਮਾਹੌਲ ਨਹੀਂ ਆ, ਕੋਈ ਰਿਸ਼ਤੇਦਾਰ ਨਹੀਂ, ਭੈਣ ਭਰਾ ਨਹੀਂ ਪਹੁੰਚਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ amritsar ਦੇ ਮਕਬੂਲਪੁਰਾ ਦੀਆਂ। ਗੱਲਬਾਤ ਵੀ ਕਰਾਂਗੇ ਉਸ ਮਾਂ ਦੇ ਨਾਲ। ਭੈਣੇ, ਧੀ ਦਾ ਵਿਆਹ ਧਰ ਲਿਆ, ਘਰ ਵਿੱਚ ਕੋਈ ਮਾਹੌਲ ਨਹੀਂ ਆ, ਕੋਈ ਵਿਆਹ ਵਾਲਾ ਘਰ ਲੱਗ ਨਹੀਂ ਰਿਹਾ। ਸਿਰਫ 4 ਦਿਨ ਰਹਿ ਗਏ ਨੇ ਵਿਆਹ ਨੂੰ, ਕੋਈ ਹਲਵਾਈ ਨਹੀਂ ਲੱਗੇ, ਕੋਈ ਲੜੀਆਂ ਨਹੀਂ ਲੱਗੀਆਂ, ਕੋਈ ਨਾਨਕੇ ਨਹੀਂ ਪਹੁੰਚੇ, ਕੋਈ ਦਾਦਕੇ ਨਹੀਂ ਪਹੁੰਚੇ। ਕੀ ਹਾਲਾਤ ਕਿਉਂ ਬਣ ਗਏ ਇਸ ਤਰ੍ਹਾਂ ਦੇ?
ਇਸ ਤਰ੍ਹਾਂ ਹੀ ਵੀਰੇ, ਪਹਿਲਾਂ ਵੀ ਇਸ ਤਰ੍ਹਾਂ ਵੀ ਸਾਡੇ 'ਤੇ ਹਾਲਾਤ ਸੀ। ਬੇਟੀ ਦੇ ਵਿਆਹ ਰੱਖਿਆ ਵੀ ਚਲੋ ਆਪਣੇ ਹਾਲਾਤ ਸੁਧਰ ਜਾਣਗੇ, ਬੇਟੀ ਨੂੰ ਵਧੀਆ ਵਧੀਆ ਮੈਂ ਤੋਰਾਂਗੀ, ਕਿ ਕੋਈ ਪ੍ਰਬੰਧ ਹੋਏਗਾ, ਪਰ ਨਹੀਂ, ਕੋਈ ਪ੍ਰਬੰਧ ਨਹੀਂ। ਹੋਰ ਪਰੇਸ਼ਾਨੀਆਂ ਪੈ ਗਈਆਂ ਕਿ ਕੋਈ ਸੁੱਝਦਾ ਨਹੀਂ ਪਿਆ, ਕੋਈ ਭੈਣ ਭਰਾ ਸਾਥ ਨਹੀਂ ਦੇ ਰਿਹਾ, ਕੋਈ ਮਤਲਬ ਬਾਂਹ ਨਹੀਂ ਫੜ ਰਿਹਾ ਸੀ। ਤੋ ਇਸ ਤਰ੍ਹਾਂ ਹੀ ਹੁਣ ਪਤੀ ਵੀ ਟੈਨਸ਼ਨ ਨਾਲ ਹੀ ਉਹਦੇ ਸੱਟ ਲੱਗ ਗਈ, ਦਿਮਾਗੀ ਹਾਲਤ ਹੋ ਗਈ। ਅਤੇ ਉਹ ਹੀ ਹੁਣ ਮੈਨੂੰ ਵੀ ਇੰਨੀ ਕੁ ਪਰੇਸ਼ਾਨੀ ਕਿ ਮੈਨੂੰ ਵੀ ਦਿਮਾਗ ਤੋਂ ਚੇਤਾ ਭੁੱਲਦਾ ਪਿਆ ਵੀ ਮੈਂ ਕਰਾਂਗੀ ਕੀ।
ਚਲੋ, ਜੋ ਭੈਣ ਭਰਾਵਾਂ ਨੇ ਪਹਿਲਾਂ ਵੀ ਸੇਵਾ ਕੀਤੀ ਆ ਔਰ ਮੈਂ ਵੀਰਾਂ ਦਾ ਧੰਨਵਾਦ ਕਰਦੀ ਹਾਂ, ਥੋੜ੍ਹੇ ਬਹੁਤੇ ਆਏ ਸੀ ਤੋ ਮੇਰੇ ਪਤੀ ਦਾ ਵੀ ਇਲਾਜ ਵਿੱਚੋਂ ਹੋ ਗਿਆ ਵਾ ਔਰ ਮੇਰਾ ਵੀ ਚੱਲ ਰਿਹਾ, ਮੈਂ ਗਲੂਕੋਸ਼ ਵੀ ਲਵਾ ਕੇ ਆਈ ਹੁਣ ਅਤੇ।
ਬਿਲਕੁਲ, ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਇਸ ਭੈਣ ਦੇ ਧੀ ਦਾ ਵਿਆਹ ਵਾ 6 ਅਕਤੂਬਰ ਨੂੰ, ਪਰ ਘਰ ਦੇ ਹਾਲਾਤ ਇੰਨੇ ਮਾੜੇ ਹੋ ਗਏ ਨੇ। ਇੱਕ ਸੇਵਾ ਜ਼ਰੂਰ ਲੋਕਾਂ ਨੇ ਕੀਤੀ ਸੀ ਭੈਣ ਭਰਾਵਾਂ ਦਾ, ਅਸੀਂ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਵੀਡੀਓ ਵਾਇਰਲ ਹੋਈ ਸੀ ਕਾਫੀ ਭੈਣ ਭਰਾਵਾਂ ਨੇ ਆਪਣੇ ਦਸਵੰਧ ਵਿੱਚੋਂ ਜੋ ਤਿਲ ਫੁੱਲ ਸੇਵਾ ਜ਼ਰੂਰ ਕੀਤੀ ਸੀ ਪਰਿਵਾਰ ਦੀ ਵੀ ਧੀ ਦਾ ਆਨੰਦ ਕਾਰਜ ਆ। ਪਰ ਕੀ ਪਤਾ ਸੀ ਵੀ ਆਨੰਦ ਕਾਰਜ ਤੋਂ ਪਹਿਲਾਂ ਹੀ ਉਸਦੇ ਪਿਤਾ ਦਾ ਐਕਸੀਡੈਂਟ ਹੋ ਜਾਂਦਾ ਤੇ ਜਿਹੜੇ ਪੈਸੇ ਆਏ ਸੀ ਉੱਤੇ ਲੱਗ ਜਾਂਦੇ ਨੇ। ਤੇ ਭੈਣ ਵੀ ਜਿਹੜੀ ਡਿਪਰੈਸ਼ਨ ਵਿੱਚ, ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਭੈਣ ਵੀ ਡਿਪਰੈਸ਼ਨ ਵਿੱਚ ਜਿਹੜਾ ਕਿ ਚਲੀ ਜਾਂਦੀ ਆ। ਉਸ ਤੋਂ ਬਾਅਦ ਹਸਪਤਾਲ ਵਿੱਚ ਜਾ ਕੇ ਇਹਨੇ ਗਲੂਕੋਜ਼ ਲੱਗਦੇ ਨੇ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਉਸਦੇ ਪਿਤਾ ਦੀਆਂ, ਜਿੱਥੇ ਧੀ ਦਾ ਆਨੰਦ ਕਾਰਜ ਰੱਖਿਆ ਹੋਵੇ ਤੇ ਪਿਤਾ ਦੇ ਕਹਿ ਸਕਦੇ ਵੀ ਮੋਢੇ ਤੇ ਜ਼ਿੰਮੇਵਾਰੀ ਹੁੰਦੀ ਆ ਵੀ ਧੀ ਦਾ ਆਨੰਦ ਕਾਰਜ ਕਰਨਾ। ਪਰ ਇਹ ਕਿੱਡਾ ਬਦਨਸੀਬ ਬਾਪ ਆ, ਮੈਂ ਕਹਿ ਸਕਦਾ ਕਿੱਡਾ ਬਦਨਸੀਬ ਬਾਪ ਹੋਊਗਾ ਜਿਹੜਾ ਆਪਣੇ ਧੀ ਦੇ ਆਨੰਦ ਕਾਰਜ ਵਾਸਤੇ ਕੋਈ ਮਿਹਨਤ ਨਹੀਂ ਕਰ ਸਕਦਾ, ਕੋਈ ਰੋਜੀ ਰੋਟੀ ਕਮਾ ਨਹੀਂ ਸਕਦਾ। ਉਹ ਕਿਹੜੇ ਹਾਲਾਤਾਂ ਵਿੱਚ ਹੋਊਗਾ, ਉਹ ਕਿੰਨਾ ਆਪਣੇ ਆਪ ਨੂੰ ਰੋਂਦਾ ਵੀ ਹੋਊਗਾ, ਆਪਣੇ ਆਪ ਨੂੰ ਕੋਸਦਾ ਵੀ ਹੋਊਗਾ। ਕਿਉਂਕਿ ਹਮੇਸ਼ਾ ਕਿਹਾ ਜਾਂਦਾ ਵੀ ਧੀ ਦਾ ਦਾਨ, ਕੰਨਿਆ ਦਾਨ ਮਹਾਂਦਾਨ ਮੰਨਿਆ ਜਾਂਦਾ। ਬੜੇ ਲੋਕਾਂ ਨੇ, ਦਾਨੀ ਸੱਜਣਾ ਨੇ ਅੱਗੇ ਆ ਕੇ ਸੇਵਾ ਕੀਤੀ ਸੀ, ਪਰ ਜਿੰਨੀ ਸੇਵਾ ਕੀਤੀ ਸੀ ਉਹ ਸਾਰੀ ਇਹਨਾਂ ਦੇ ਇਲਾਜ ਵਾਸਤੇ ਲੱਗ ਗਈ ਆ। ਭੈਣੇ, ਅਸੀਂ ਦੇਖਿਆ ਜਿਹੜੀਆਂ ਬਾਹਾਂ ਵਿੱਚ ਚੂੜੀਆਂ ਹੋਣੀ ਚਾਹੀਦੀਆਂ ਸੀ, ਖੁਸ਼ੀ ਹੋਣੀ ਚਾਹੀਦੀ ਸੀ, ਅਸੀਂ ਦੇਖਿਆ ਉਹਨਾਂ ਬਾਹਾਂ 'ਤੇ ਗਲੂਕੋਜ਼ ਲੱਗੇ ਹੋਏ ਨੇ, ਥਾਂ ਥਾਂ 'ਤੇ ਟੇਪਾਂ ਲੱਗੀਆਂ ਹੋਈਆਂ ਨੇ। ਕੀ ਕਹਿਣਾ ਚਾਹੋਗੇ?
ਮੈਂ ਤਾਂ ਸੋਚਿਆ ਨਹੀਂ ਕਿ ਇਹੋ ਜਿਹਾ ਮੇਰੇ 'ਤੇ ਹਾਲਾਤ ਮਾੜਾ ਮੋੜ ਆਏਗਾ, ਕਦੇ ਨਹੀਂ ਸੋਚਿਆ ਸੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਬਦ ਤੋਂ ਬਦਤਰ ਪਰਿਵਾਰ ਦੇ ਹਾਲਾਤ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ Amritsar ਦੇ ਮਕਬੂਲਪੁਰਾ ਦੀਆਂ। ਇਸ ਭੈਣ ਦਾ ਆਨੰਦ ਕਾਰਜ ਹੈ, ਇਸ ਧੀ ਦਾ। ਬੜੇ ਚਾਵਾਂ ਨਾਲ ਧੀਆਂ ਪੁੱਤ ਵੱਡਿਆਂ ਕਰੀਦੇ ਤੇ ਸੋਚੀਦਾ ਸੀ ਧੀਆਂ ਨੂੰ ਰਾਣੀਆਂ ਵਾਂਗੂ ਸਹੁਰੇ ਭੇਜਾਂਗੇ। ਬੜੇ ਮਨ 'ਚ ਚਾਅ ਹੁੰਦੇ ਨੇ, ਖਾਸ ਕਰਕੇ ਮਾਂ ਦੇ ਜਿਹੜੇ ਬੜੇ ਮਨ 'ਚ ਚਾਅ ਹੁੰਦੇ ਨੇ, ਪਰ ਇਸ ਮਾਂ ਨੇ ਜਿਹੜੇ ਆਪਣੇ ਚਾਅ ਨੇ ਸਾਰੇ ਜਿਹੜੇ ਆਪਣੇ ਤੇ ਦਬਾ ਲਏ ਆ। ਭੈਣੇ, ਕੀ ਕੀ ਸੁਪਨੇ ਦੇਖੇ ਸੀ ਧੀ ਦੇ ਆਨੰਦ ਕਾਰਜ ਵਾਸਤੇ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਤੇ ਕੀ ਹਾਲਾਤ ਕੀ ਨੇ ਕਰਦੇ?
ਹਾਂਜੀ, ਸੋਚਿਆ ਸੀ ਕਿ ਮੈਂ ਆਪਣੀ ਧੀ ਦਾ ਵਧੀਆ ਵਿਆਹ ਕਰਾਂਗੀ। ਹਾਂਜੀ, ਅਤੇ ਹੁਣ ਨਹੀਂ ਕੋਈ ਗੁੰਜਾਇਸ਼ ਨਹੀਂ, ਕੋਈ ਦਿਖਦਾ ਭਲ ਨਹੀਂ ਦਿਆ, ਇਸ ਕਰਕੇ ਬਹੁਤ ਕੁ ਪਰੇਸ਼ਾਨੀ, ਟੈਨਸ਼ਨ ਆ, ਜੋ ਕਿ ਪਿਓ 'ਤੇ ਜ਼ਿੰਮੇਵਾਰੀ ਹੁੰਦੀ ਆ, ਮਾਂ ਪਿਓ ਚੱਲੇ, ਮਾਂ ਪਿਓ ਦੀ ਹੁਣ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆ। ਇੰਨੇ ਕੁ ਹਾਲਾਤ ਮਾੜੇ ਆ ਕਿ ਮੈਂ ਨੂੰ ਸੁੱਝਦਾ ਨਹੀਂ ਪਿਆ ਮੈਂ ਕਰਾਂਗੀ ਕੀ। ਪਰ ਜਦੋਂ ਦੇ ਦਲਜੀਤ ਭਾਜੀ ਦਾ ਮੈਨੂੰ ਪਤਾ ਲੱਗਾ ਵੀ ਮਤਲਬ ਬੇਟੀਆਂ ਦੇ ਵਿਆਹ ਕਰਦੇ ਆ, ਮੈਨੂੰ ਮੈਸੇਜ ਮਿਲਿਆ ਵੀ ਵਿਆਹ ਕਰਦੇ, ਤਾਂ ਰੱਬ ਨੇ ਮੇਰੀ ਸੁਣ ਲਈ ਆ। ਮੇਰੇ ਵੀਰ ਭਰਾ ਹੁਣ ਆਏ ਆ, ਮੈਂ ਧੰਨਵਾਦ ਕਰਦੀ ਵੀਰਾਂ ਦਾ।
ਤੇ ਭੈਣੇ, ਮੇਰੇ ਸਭ 6 ਅਕਤੂਬਰ ਨੂੰ ਵਿਆਹ ਆ, ਇਸੇ ਬਰਾਤ ਆਉਣੀ ਆ, ਇੱਥੇ ਜਵਾਈ ਭਾਈ ਆਉਣਾ ਨਾਲ।
ਬਰਾਤ ਦਾ ਇੰਤਜ਼ਾਮ ਕਿਸ ਤਰ੍ਹਾਂ ਹੋਊਗਾ? ਕੋਈ ਚਾਹ ਪਾਣੀ ਦਾ ਇੰਤਜ਼ਾਮ, ਕੋਈ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ ਵਾ? ਸੋਚਿਆ ਹੋਊਗਾ ਵੀ ਕਿੱਥੇ ਬਰਾਤ ਬਿਠਾਉਣੀ ਆ, ਕੀ ਚਾਹ ਪਾਣੀ ਪਿਆਉਣਾ ਉਹਨਾਂ ਨੂੰ, ਕੋਈ ਰੋਟੀ ਪਾਣੀ ਕੀ ਖਵਾਉਣਾ, ਕੋਈ ਸੋਚਿਆ ਇੰਤਜ਼ਾਮ ਹੋਇਆ ਕਿ ਨਹੀਂ ਹੋਇਆ ਤੱਕ?
ਨਹੀਂ ਵੀਰੇ, ਅਜੇ ਤਾਂ ਨਹੀਂ, ਜੋ ਥੋੜ੍ਹਾ ਬਹੁਤਾ ਤੁਹਾਨੂੰ ਦੱਸਿਆ ਕਿ ਸਾਡੇ 'ਤੇ ਲੱਗ ਲੁੱਗ ਗਿਆ ਕੁਝ, ਬੇਟੀ ਨੇ ਆਪਣੇ ਲੋੜਵੰਦ ਚੀਜ਼ਾਂ ਜਾਂ ਲੈਣ ਦੀਆਂ ਥੋੜ੍ਹੀਆਂ ਬਹੁਤੀਆਂ। ਹਾਂਜੀ।
ਤੇ ਮੈਨੂੰ ਦੱਸੋ ਭੈਣ, ਹੁਣ ਤੱਕ ਕੋਈ ਰਿਸ਼ਤੇਦਾਰ, ਕੋਈ ਨਾਨਕੇ ਨਹੀਂ ਪਹੁੰਚੇ, ਕੋਈ ਦਾਦਕੇ ਨਹੀਂ ਪਹੁੰਚੇ, ਕਿਉਂ ਨਹੀਂ ਰਿਸ਼ਤੇਦਾਰ ਆਏ? ਅਸੀਂ ਦੇਖਿਆ ਵੀ ਜਦੋਂ ਵਿਆਹ ਧਰਿਆ ਹੁੰਦਾ ਤੇ ਮਹੀਨਾ ਪਹਿਲਾਂ ਰਿਸ਼ਤੇਦਾਰ ਭੈਣ ਭਰਾ ਆਉਣੇ ਸ਼ੁਰੂ ਹੋ ਜਾਂਦੇ ਨੇ, ਪਰ ਅਸੀਂ ਦੇਖਿਆ ਤੁਹਾਡੇ ਘਰ 'ਚ ਕੋਈ ਚਹਿਲ ਪਹਿਲ ਹੈ ਨਹੀਂ ਆ, ਕੋਈ ਰਿਸ਼ਤੇਦਾਰ ਨਹੀਂ ਭੈਣ ਪਹੁੰਚਿਆ, ਕੋਈ ਭੈਣ ਭਰਾ ਨਹੀਂ ਪਹੁੰਚਿਆ, ਕਿਉਂ ਨਹੀਂ ਬੋੜੇ ਹਜੇ ਤੱਕ ਤੁਹਾਡੇ ਘਰੇ?
ਪਤਾ ਨਹੀਂ ਵੀਰੇ, ਮੈਂ ਤਾਂ ਇਹੀ ਪਰੇਸ਼ਾਨੀ ਆ ਕਿ ਮੇਰੇ ਵੀਰ ਭਰਾ ਮਤਲਬ ਕਿਸੇ ਨੇ ਮੇਰਾ ਸਾਥ ਨਹੀਂ ਕੋਈ ਦੇਣਾ, ਨਾ ਕੋਈ ਮੇਰੀ ਬਾਂਹ ਫੜ ਰਿਹਾ, ਨਾ ਕੋਈ ਮੇਰੇ ਘਰ ਹੀ ਆ ਰਿਹਾ। ਅਤੇ ਥੋੜ੍ਹੀ ਇਸ ਕਰਕੇ ਪਰੇਸ਼ਾਨੀ ਬਹੁਤ ਜ਼ਿਆਦਾ ਮੈਨੂੰ ਕਿ ਮੈਂ ਹੁਣ ਕਰਾਂਗੀ ਕੀ, ਮੇਰੇ ਇਕੱਲੀ 'ਤੇ ਜ਼ਿੰਮੇਵਾਰੀ ਆ ਅਤੇ ਮੇਰਾ ਪਤੀ ਵੀ ਉਹ ਮਤਲਬ ਉੱਧਰ ਕੋਈ ਪਤਾ ਨਹੀਂ ਸੋਰਨ ਨੂੰ ਕਿ ਵਿਆਹ ਦੀ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਵਾ।
ਮੈਨੂੰ ਦੱਸੋ ਵੀ ਕਹਿੰਦੇ ਵੀ ਮਹੀਨਾ ਪਹਿਲੋਂ ਹੀ ਜਦੋਂ ਧੀ ਜੰਮਦੀ ਕਿਤੇ, ਉਦੋਂ ਹੀ ਜਿਹੜੀ ਮਾਂ ਆ ਹੌਲੀ ਹੌਲੀ ਆਪਣਾ ਜਿਹੜੀ ਧੀ ਵਾਸਤੇ ਦਾਜ ਜੋੜਨਾ ਸ਼ੁਰੂ ਕਰ ਦਿੰਦੀ ਆ, ਵੀ ਧੀ ਨੂੰ ਆਪਣੇ ਸਹੁਰੇ ਘਰੇ ਭੇਜਣਾ ਵਾ, ਉਹਦਾ ਸਮਾਨ ਜੋੜਨਾ ਸ਼ੁਰੂ ਕਰ ਦਿੰਦੀ ਦਾਜ ਦਾ, ਵੀ ਧੀ ਜੰਮ ਗਈ, ਜ਼ਿੰਮੇਵਾਰੀਆਂ ਬੜੀਆਂ ਹੋ ਗਈਆਂ ਨੇ। ਤੁਸੀਂ ਧੀ ਵਾਸਤੇ ਕੀ ਜੋੜਿਆ ਹੁਣ ਤੱਕ, ਕੀ ਸਮਾਨ ਜਿਹੜਾ ਧੀ ਵਾਸਤੇ ਤਿਆਰ ਕੀਤਾ ਵਾ?
ਨਹੀਂ ਵੀਰੇ, ਮੈਂ ਤਾਂ ਇਹੀ ਸੋਚਿਆ ਹੈ ਕਿ ਚਲੋ ਜੇ ਪਹਿਲਾਂ ਹਾਲਾਤ ਮਾੜੇ, ਚਲੋ ਚੰਗੇ ਵੀ ਆਉਣਗੇ। ਮੈਂ ਤਾਂ ਇਹੀ ਮਤਲਬ ਵਿਸ਼ਵਾਸ ਸੀ ਮੈਨੂੰ ਕਿ ਹਾਲਾਤ ਚੰਗੇ ਹੋ ਜਾਣਗੇ, ਮੈਂ ਆਪਣੀ ਧੀ ਨੂੰ ਵਧੀਆ ਵਧੀਆ ਤੋਰਾਂਗੀ, ਪਰ ਉਹ ਹਾਲਾਤ ਹੋਰ ਵੀ ਹੋਰ ਵੱਧ ਗਏ ਤਾਂ ਮੈਂ ਕਦੇ ਨਹੀਂ ਸੋਚਿਆ ਕਿ ਮੈਂ ਇਹ ਮੋੜ 'ਤੇ ਆਵਾਂਗੀ। ਹਾਂਜੀ।
ਤੇ ਮੈਨੂੰ ਦੱਸੋ ਵੀ ਦਲਜੀਤ ਸਿੰਘ ਆਏ ਨੇ Punjab Police ਸਬ ਇੰਸਪੈਕਟਰ ਨੇ, ਜਿਹੜਾ ਵੀਰ ਹਮੇਸ਼ਾ ਲੋੜਵੰਦ ਭੈਣਾਂ ਦੇ ਭਰਾ ਬਣਦੇ ਨੇ ਤੇ ਜਿਹੜੀਆਂ ਧੀਆਂ ਦੇ ਆਨੰਦ ਕਾਰਜ ਹੁੰਦੇ ਨੇ ਉਹਨਾਂ ਦੇ ਮਾਮੇ ਬਣ ਕੇ ਆਉਂਦੇ ਨੇ, ਠੀਕ ਹੈ, ਨਾਨਕਾ ਮੇਲ ਬਣ ਕੇ ਆਉਂਦੇ ਨੇ। ਅੱਜ ਵੀ ਤੁਹਾਡੇ ਘਰੇ ਆਏ ਨੇ, ਸੂਟ ਲੈ ਕੇ ਆਏ ਨੇ ਦਾਜਵਾਰੀ ਦੇ ਧੀ ਵਾਸਤੇ, ਮਿਠਾਈ ਦਾ ਡੱਬਾ ਲੈ ਕੇ ਆਏ ਨੇ। ਅਸੀਂ ਦੇਖਿਆ ਜਿਹੜੇ ਘਰ ਵਿਆਹ ਧਰਿਆ ਹੋਵੇ ਉੱਥੇ ਤੇ ਕਹਿੰਦੇ ਹਲਵਾਈ ਲੱਗੇ ਹੁੰਦੇ ਨੇ, ਮਿੱਠੇ ਬੂੰਦੀਆਂ ਦਾ ਕੱਢੀ ਜਾਂਦੀਆਂ ਨੇ, ਪਰ ਅਸੀਂ ਦੇਖਿਆ ਤੁਹਾਡੇ ਘਰ 4 ਦਿਨ ਵਿਆਹ ਨੂੰ ਰਹਿ ਗਏ ਨੇ, ਅੱਜ ਤੱਕ ਮਿਠਾਈ ਦਾ ਡੱਬਾ ਤੱਕ ਨਹੀਂ ਆਇਆ। ਉਹ ਵੀ ਅੱਜ ਦਲਜੀਤ ਵੀਰ ਡੱਬਾ ਲੈ ਕੇ ਆਇਆ ਤੇ ਫਿਰ ਜਾ ਕੇ ਪਰਿਵਾਰ ਦਾ ਮੂੰਹ ਮਿੱਠਾ ਕਰਾਇਆ। ਕੀ ਕਹਿਣਾ ਚਾਹੋਗੇ?
ਮੈਂ ਤਾਂ ਬਹੁਤ ਧੰਨਵਾਦ ਕਰਦੀ ਹਾਂ ਦਲਜੀਤ ਭਾਜੀ ਦਾ ਕਿ ਮੈਨੂੰ ਇੰਨੀ ਕੁ ਖੁਸ਼ੀ ਹੋਈ ਕਿ ਮੈਂ ਬਹੁਤ ਖੁਸ਼ ਹੋ ਗਈ ਹਾਂ ਕਿ ਮੈਨੂੰ ਇਹ ਵਿਸ਼ਵਾਸ ਹੋ ਗਿਆ ਕਿ ਮੇਰਾ ਧੀ ਦਾ ਵਿਆਹ ਵਧੀਆ ਵਧੀਆ ਹੋ ਜਾਏਗਾ। ਔਰ ਮੈਂ ਧੰਨਵਾਦ ਕਰਦੀ ਹਾਂ ਸਾਰੇ ਵੀਰਾਂ ਦਾ ਵੀ ਕਿ ਜਿਨ੍ਹਾਂ ਕਿ ਮੇਰੀ ਮਦਦ ਕੀਤੀ ਆ ਅਤੇ ਮੇਰੇ ਘਰ ਨਾਨਕਾ ਮੇਲ ਬਣ ਕੇ ਆਏ ਆ।
ਤੇ ਭੈਣੇ, ਕਿ ਸੋਚਿਆ ਸੀ ਵੀ ਇਸ ਤਰ੍ਹਾਂ ਸਰਦਾਰ ਦਲਜੀਤ ਸਿੰਘ ਆਉਣਗੇ, Punjab Police 'ਚ ਵਰਦੀ ਪਾ ਕੇ ਤੇ ਧੀ ਦੇ ਸਿਰ ਤੇ ਹੱਥ ਰੱਖਣਗੇ ਤੇ ਆਸ਼ੀਰਵਾਦ ਦੇਣਗੇ ਆ ਕੇ ਇਹਨਾਂ ਨੂੰ?
ਮੈਂ ਕਦੇ ਨਹੀਂ ਸੋਚਿਆ ਇਹ। ਹਾਂਜੀ। ਅਤੇ ਪਰ ਚਲੋ ਧੰਨਵਾਦ ਕਰਦੀ ਵੀਰਾਂ ਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਖਬਰ ਜਿਹੜੀ ਆ ਮਨ ਨੂੰ ਭਾਵੁਕ ਕਰਨ ਵਾਲੀ ਆ। ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀ ਕਰ ਰਹੇ ਆ Amritsar ਦੇ ਮਕਬੂਲਪੁਰਾ ਦੀਆਂ, ਜਿੱਥੇ ਕਿ ਕੋਮਲ ਨਾਂ ਦੀ ਧੀ ਦਾ ਆਨੰਦ ਕਾਰਜ ਆ ਅੱਜ ਤੋਂ 4 ਦਿਨ ਬਾਅਦ। ਜਿਵੇਂ ਕਿ ਅੱਜ 2 ਤਰੀਕ ਆ, 6 ਤਰੀਕ ਨੂੰ ਆਨੰਦ ਕਾਰਜ ਆ, ਪਰ ਘਰ ਦੇ ਹਾਲਾਤ ਇੰਨੇ ਕੁ ਨਾਜ਼ੁਕ ਨੇ, ਘਰ 'ਚ ਇੰਨੀ ਕੁ ਗਰੀਬੀ ਆ, ਕਿਤੇ ਕਹਿ ਅੱਤ ਦੀ ਗਰੀਬੀ ਜੀ ਮੈਂ ਕਹਿ ਸਕਦਾ। ਇੱਕੋ ਕਮਰਾ, ਉਹ ਵੀ ਪਤਾ ਨਹੀਂ ਕਿਹੜੇ ਵੇਲੇ ਢਹਿ ਢੇਰੀ ਹੋ ਜੇ, ਕਿਸ ਤਰ੍ਹਾਂ ਦੇ ਹਾਲਾਤ ਨੇ ਪਰਿਵਾਰ ਦੇ। ਇੱਥੇ ਬਰਾਤ ਆਉਣੀ ਆ, ਨਾ ਤੇ ਕੋਈ ਬਰਾਤ ਦਾ ਇੰਤਜ਼ਾਮ ਕੀਤਾ ਗਿਆ, ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਆ। ਤੇ ਤੁਸੀਂ ਦੇਖਿਆ Punjab Police ਦੇ ਸਬ ਇੰਸਪੈਕਟਰ ਜਿਹੜੇ ਕਿ ਸਰਦਾਰ ਦਲਜੀਤ ਸਿੰਘ ਗੁਰੂ ਦੇ ਸਿੰਘ ਨੇ, ਜਿੱਥੇ ਡਿਊਟੀ ਸੋਹਣੀ ਨਿਭਾਉਂਦੇ ਨੇ, ਉੱਥੇ ਸੇਵਾ ਹੀ ਬੜੀ ਸੋਹਣੀ ਕਰਦੇ ਨੇ। ਹੁਣ ਤਾਂ ਪਤਾ ਹੀ ਨਹੀਂ ਕਿੰਨੀਆਂ ਧੀਆਂ ਦੇ ਆਨੰਦ ਕਾਰਜ ਕਰ ਚੁੱਕੇ ਨੇ, ਕਿੰਨੇ ਭੈਣਾਂ ਦੇ ਜਿਹੜੇ ਭਰਾ ਬਣ ਕੇ ਆਏ ਨੇ। ਤੇ ਸਾਡਾ ਵੀ ਉਹਨਾਂ ਨੂੰ ਧੰਨਵਾਦ ਆ, ਜਿੱਥੇ ਅੱਜ ਪਰਿਵਾਰ ਦੀ ਬਾਂਹ ਫੜੀ ਆ, ਇਸ ਪਰਿਵਾਰ ਦੀ ਸਾਰ ਵੀ ਲਈ ਆ। ਤੇ ਵਿਆਹ ਵਾਲੀ ਕੁੜੀ ਨਾਲ ਵੀ ਗੱਲਬਾਤ ਕਰਦੇ ਆ, ਜਿਹੜੀ ਕਿ ਹਮੇਸ਼ਾ ਹੀ ਚਾਅ ਹੁੰਦਾ ਵਿਆਹ ਵਾਲੀ ਕੁੜੀ ਨੂੰ ਆਪਣੇ ਵਿਆਹ ਦਾ ਕਿ ਉਸਦਾ ਵਿਹੜਾ ਆਨੰਦ ਕਾਰਜ ਆ, ਉਹ ਵਿਆਹ ਸੋਹਣਾ ਹੋ ਸਕੇ। ਪੁੱਤ, ਵਿਆਹ ਘਰੇ ਧਰ ਲਿਆ, ਪਰ ਘਰੇ ਵਿਆਹ ਵਾਲਾ ਮਾਹੌਲ ਨਹੀਂ ਬਣ ਰਿਹਾ, ਕੀ ਕਹਿਣਾ ਚਾਹੋਗੇ?
ਇਹ ਮੈਂ ਕਹਿਣਾ ਚਾਹੂੰਗੀ ਕਿ ਸਾਡੇ ਘਰ ਕਿ ਕੁਛ ਵੀ ਨਹੀਂ ਹੈਗਾ ਇਸ ਟਾਈਮ, ਕਿ ਸਾਡੇ ਵੀਰ ਭਰਾਵਾਂ ਨੇ ਹੋਰ ਵੀ ਪਹਿਲਾਂ ਹੈਲਪ ਕੀਤੀ ਸੀ ਅਤੇ ਉਹ ਥੋੜ੍ਹੇ ਮੰਮਾ 'ਤੇ ਲੱਗ ਗਏ, ਥੋੜ੍ਹੇ ਪਾਪਾ 'ਤੇ ਲੱਗ ਗਏ, ਬਾਕੀ ਮੈਂ ਆਪਣਾ ਸਮਾਨ ਥੋੜ੍ਹਾ ਬਹੁਤਾ ਲੈ ਆਈ ਹਾਂ। ਅਤੇ ਅੱਜ ਮੈਂ ਬਹੁਤ ਖੁਸ਼ ਹਾਂ ਕਿ ਦਲਜੀਤ ਮਾਮਾ ਜੀ ਬਣ ਕੇ ਮੇਰੇ ਘਰ ਆਏ ਨੇ ਅਤੇ ਮੈਂ ਬਹੁਤ ਖੁਸ਼ ਹਾਂ ਅੱਜ ਇਹਨਾਂ ਨੂੰ ਵੇਖ ਕੇ ਕਿ ਸਾਡੇ ਘਰ ਇਹਨਾਂ ਨੇ ਪੈਰ ਪਾਇਆ ਹੈ, ਕਿ ਹੁਣ ਮੈਨੂੰ ਕਿ ਆਪਣੇ ਕਿ ਮਾਮਾ ਜੀ 'ਤੇ ਵਿਸ਼ਵਾਸ ਆ ਕਿ ਮੇਰਾ ਵਿਆਹ ਬਹੁਤ ਬਹੁਤ ਵਧੀਆ ਹੋ ਜਾਣਾ।
ਧੀਏ, ਕਿਸ ਤਰ੍ਹਾਂ ਦੇਖਦੀ ਹੋ ਦਲਜੀਤ ਸਿੰਘ ਜਿਹਦੇ ਵੀ ਮਾਮੇ ਬਣੇ ਨੇ ਤੇ ਉਸ ਧੀ ਦੇ ਆਨੰਦ ਕਾਰਜ ਬਹੁਤ ਸੋਹਣੇ ਹੋਏ ਨੇ, ਕਹਿੰਦੇ ਧੀਆਂ ਪਰੀਆਂ ਵਾਂਗੂ ਬਣਾ ਕੇ ਤੋਰੀਆਂ ਨੇ, ਇੰਨਾ ਲੋਕ ਪਿਆਰ ਕਰਦੇ ਨੇ। ਅੱਜ ਤੱਕ ਪਤਾ ਨਹੀਂ ਕਿੰਨੇ ਕੁ ਧੀਆਂ ਦੇ ਆਨੰਦ ਕਾਰਜ ਕਰ ਚੁੱਕੇ ਨੇ, ਇੰਨੀ ਕੁ ਸੇਵਾ ਨਿਭਾ ਚੁੱਕੇ ਨੇ। ਅਸੀਂ ਦੇਖਿਆ ਤੁਹਾਡੇ ਤੇ ਮਾਮੇ ਨਹੀਂ ਆਏ, ਪਰ ਸਰਦਾਰ ਦਲਜੀਤ ਸਿੰਘ ਜ਼ਰੂਰ ਮਾਮਾ ਬਣ ਕੇ ਆ ਗਿਆ ਅੱਜ ਨਾਨਕਾ ਮੇਲ ਲੈ ਕੇ। ਕਿਸ ਤਰ੍ਹਾਂ ਦੇਖਦੀ ਜੀ ਨੂੰ?
ਕਿ ਮੈਂ ਬਹੁਤ ਖੁਸ਼ ਹਾਂ। ਇਹ ਮੈਂ ਇਹਨਾਂ ਦੀਆਂ ਵੀਡੀਓ ਹੋਰ ਵੀ ਦੇਖੀਆਂ ਸੀ YouTube 'ਤੇ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਸੀ ਅਤੇ ਮੈਂ ਵੀ ਉਮੀਦ ਕਰਦੀ ਹਾਂ ਕਿ ਮੇਰੇ ਘਰ ਵੀ ਆਏ ਨੇ, ਕਿ ਮੈਂ ਬਹੁਤ ਖੁਸ਼ ਹਾਂ ਅੱਜ।
ਤੇ ਮੈਨੂੰ ਇਸ ਧੀ, ਹਰ ਇੱਕ ਧੀ ਦਾ ਚਾਅ ਹੁੰਦਾ, ਮਨ 'ਚ ਰੀਝਾਂ ਹੁੰਦੀਆਂ ਨੇ ਵੀ ਉਹ ਪਰੀਆਂ ਵਾਂਗੂ ਤਿਆਰ ਹੋਵੇ ਤੇ ਡੋਲੀ ਬਹਿ ਕੇ ਜਾਵੇ। ਪਰ ਕੀ ਲੱਗਦਾ ਨਹੀਂ ਤੁਸੀਂ ਇੱਕ ਬਦਨਸੀਬ ਪਰਿਵਾਰ ਮੈਂ ਕਹਿ ਸਕਦਾ ਵਾਂ, ਚਲੋ ਮੈਨੂੰ ਮਾਫ ਕਰਿਓ ਕਿਉਂਕਿ ਐਡਾ ਵੱਡਾ ਸ਼ਬਦ ਕਹਿ ਦਿੱਤਾ, ਕਿਉਂਕਿ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ। ਇੱਕ ਘਰ 'ਚ ਅੱਤ ਦੀ ਗਰੀਬੀ ਆ ਤੇ ਜਿਹੜਾ ਪਿਤਾ ਸੀ ਉਹਨੇ ਅੱਗੇ ਲੱਗ ਕੇ ਕੰਮ ਕਰਨੇ ਇਸ ਘਰ ਦੇ, ਕਿਉਂਕਿ ਪਿਤਾ ਦਾ ਬੜਾ ਸਹਾਰਾ ਆਉਂਦਾ ਵਾ ਧੀਆਂ ਪੁੱਤ ਨੂੰ ਵੀ ਉਸਦਾ ਪਿਤਾ ਪਿੱਛੇ ਮਦਦ ਕਰ ਰਿਹਾ, ਕੰਮ ਕਰ ਰਿਹਾ। ਪਰ ਅਸੀਂ ਦੇਖਿਆ ਇਹ ਬਦਨਸੀਬ ਬਾਪ ਮੈਂ ਕਹਿ ਸਕਦਾ ਜਿਹੜਾ ਚੰਗੀ ਤਰ੍ਹਾਂ ਤੈਨੂੰ ਅਸ਼ੀਰਵਾਦ ਨਹੀਂ ਦੇ ਸਕਿਆ, ਤੇਰੇ ਵਿਆਹ ਵਿੱਚ ਪੂਰਾ ਕੰਮ ਨਹੀਂ ਕਰ ਸਕਿਆ, ਕਿਉਂਕਿ ਹਮੇਸ਼ਾ ਬਾਪ ਦੇ ਸਿਰ 'ਤੇ ਬਹੁਤ ਵੱਡੀ ਜ਼ਿੰਮੇਵਾਰੀਆਂ ਹੁੰਦੀਆਂ ਨੇ।
ਪਰ ਇਹ ਜ਼ਿੰਮੇਵਾਰੀਆਂ ਸਾਰੀਆਂ ਤੇਰੀ ਮਾਂ ਨਿਭਾ ਰਹੀ ਆ, ਬਾਪ ਦੀ ਵੀ ਤੇ ਮਾਂ ਦੀ ਵੀ। ਅਸੀਂ ਦੇਖਿਆ ਇਹ ਪਿੱਛੇ ਐਕਸੀਡੈਂਟ ਜਾਂ ਠੀਕ ਨਹੀਂ ਹੋ ਸਕਿਆ, ਮਾੜੇ ਹਾਲਾਤਾਂ ਵਿੱਚ ਆ। ਕਿ ਲੱਗਦਾ ਰੱਬ ਨਾਲ ਵੀ ਕਿਤੇ ਨਾਰਾਜ਼ਗੀ ਹੁੰਦੀ ਆ ਵੀ ਰੱਬਾ ਜੇ ਇੱਕ ਰਾਤ ਦੀ ਗਰੀਬੀ ਦਿੱਤੀ ਹੋ ਤੇ ਹਾਲਾਤ ਹੀ ਚੰਗੇ ਦੇ ਦਿੰਦਾ। ਅੱਜ ਵਿਆਹ ਧਰਿਆ ਵਾ, ਪਿਤਾ ਜਿਹੜਾ ਸੀ ਉਹਨੇ ਕੰਮ ਕਰਨਾ ਸੀ, ਉਹ ਅੱਜ ਮੰਜੇ 'ਤੇ ਪੈ ਗਿਆ। ਜਿਹੜੇ ਪੈਸੇ ਚਾਰ ਇਕੱਠੇ ਹੋਏ ਸੀ ਲੋਕਾਂ ਦੀ ਸੇਵਾ ਦੇ, ਉਹ ਮਾਂ ਦੇ ਲੱਗ ਗਏ ਤੇ ਕੁਛ ਬਾਪ ਤੇ ਲੱਗ ਗਏ।
ਹਾਂਜੀ, ਪਰ ਮੈਂ ਕਦੀ ਨਹੀਂ ਸੀ ਸੋਚਿਆ ਕਿ ਪਹਿਲਾਂ ਵੀ ਹਾਲਾਤ ਇੱਦਾਂ ਦੇ ਸੀ। ਮੈਂ ਤਾਂ ਇਹੋ ਸੋਚਿਆ ਸੀ ਕਿ ਹੁਣ ਅੱਗੇ ਜਾ ਕੇ ਕਿ ਹਾਲਾਤ ਵਧੀਆ ਆਉਣਗੇ, ਪਰ ਕਿ ਪਿਛਲੇ ਹਾਲਾਤਾਂ ਨਾਲੋਂ ਵੀ ਕਿ ਹੁਣ ਜ਼ਿਆਦਾ ਹਾਲਾਤ ਮਾੜੇ ਹੋ ਗਏ ਨੇ। ਅਤੇ ਪਰ ਮੈਂ ਕਿ ਬਹੁਤ ਧੰਨਵਾਦ ਹਾਂ ਇਹਨਾਂ ਦਲਜੀਤ ਮਾਮਾ ਜੀ ਦੇ ਕਿ ਮੈਂ ਬਹੁਤ ਖੁਸ਼ ਹਾਂ ਅੱਜ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਵਿਆਹ ਵਾਲੀ ਕੁੜੀ ਦੇ ਨਾਲ। ਤੁਸੀਂ ਦੇਖਿਆ ਇਹਨਾਂ ਦੇ ਚਿਹਰੇ ਉੱਤੇ ਖੁਸ਼ੀ ਆ ਗਈ ਆ। ਅਸੀਂ ਦੇਖਿਆ ਪਹਿਲੋਂ ਬਹੁਤ ਚਿਹਰੇ ਉਦਾਸ ਸੀ ਇਹਨਾਂ ਦੇ, ਪਰ ਸੋਚਿਆ ਸੀ ਪਤਾ ਨਹੀਂ ਇਹਨਾਂ ਦੇ ਕੀ ਹਾਲਾਤ ਬਣ ਗਏ, ਕਿਸ ਤਰ੍ਹਾਂ ਆਨੰਦ ਕਾਰਜ ਹੋਣਗੇ, ਕਿਉਂਕਿ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਿਸ ਘਰ ਧੀ ਘਰ ਵਿਆਹ ਧਰਿਆ ਹੋਵੇ ਨਾ, ਉਸ ਮਾਂ ਬਾਪ ਤੇ ਪੁੱਛ ਕੇ ਵੇਖੋ ਕਿੱਡੀ ਜ਼ਿੰਮੇਵਾਰੀ, ਰਾਤ ਤੱਕ ਨੀਂਦ ਤੱਕ ਨਹੀਂ ਆਉਂਦੀ ਵੀ ਕਿਸ ਤਰ੍ਹਾਂ ਜਾਂ ਇੰਤਜ਼ਾਮ ਕਰਨਾ ਬਰਾਤ ਦਾ, ਕਿਸ ਤਰ੍ਹਾਂ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ। ਪਰ ਮੈਂ ਕਹਿ ਸਕਦਾ ਰੱਬ ਹਜੇ ਹੈਗਾ ਵਾ। ਲੋਕੀ ਕਹਿੰਦੇ ਕਲਯੁੱਗ ਆ, ਪਰ ਮੈਂ ਕਹਿੰਦਾ ਕਲਯੁੱਗ 'ਚ ਵੀ ਰੱਬ ਹੈਗਾ। ਰੱਬ ਅੱਗੇ ਮਸੀਹਾ ਜਿਹੜੇ ਨੇ ਸਰਦਾਰ ਦਲਜੀਤ ਸਿੰਘ ਵਰਗੇ ਵੀਰ ਅੱਜ ਵੀ ਇਸ ਪਰਿਵਾਰ ਦੀ ਬਾਂਹ ਫੜਦੇ ਨੇ ਤੇ ਸਾਰ ਲੈਂਦੇ ਨੇ। ਵਧਾਈ ਦੇ ਪਾਤਰ ਵੀ ਨੇ। ਗੱਲਬਾਤ ਕਰਾਂਗੇ ਦਲਜੀਤ ਵੀਰ ਜੀ ਨਾਲ। ਦਲਜੀਤ ਵੀਰ ਜੀ, ਵਧਾਈ ਦੇ ਪਾਤਰ ਹੋ, ਬੜੀ ਸੋਹਣੀ ਸੇਵਾ ਨਿਭਾ ਰਹੇ ਹੋ। ਮੈਂ ਦੇਖਿਆ ਪਰਿਵਾਰ ਦੇ ਹਾਲਾਤ ਇੰਨੇ ਕਿ ਮਾੜੇ ਆ ਕਿ ਧੀ ਦਾ ਕਹਿਣਾ ਸੀ ਵੀ ਅਸਲ ਮਾਮੇ ਤੇ ਨਹੀਂ ਪਹੁੰਚੇ, ਪਰ ਸਰਦਾਰ ਦਲਜੀਤ ਸਿੰਘ ਜਿਹੜਾ ਉਹ ਮਾਮਾ ਬਣ ਕੇ ਜ਼ਰੂਰ ਪਹੁੰਚ ਗਿਆ ਤੇ ਕਹਿੰਦੀ ਮੈਨੂੰ ਹੁਣ ਫਿਕਰ ਨਹੀਂ ਆ, ਮੇਰਾ ਵਿਆਹ ਬੜੇ ਚਾਵਾਂ ਦੇ ਨਾਲ ਮੈਂ ਡੋਲੀ ਬਹਿ ਕੇ ਆਪਣੇ ਸਹੁਰੇ ਜਾਵਾਂਗੀ ਤੇ ਵਧੀਆ ਕਾਰਜ ਹੋਊਗਾ। ਕਿਸ ਤਰ੍ਹਾਂ ਦੀ ਇਹਦੇ ਚੀਜ਼ਾਂ ਨੂੰ?
ਸਭ ਤੋਂ ਪਹਿਲਾਂ ਜੀ Nirpakh Post ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਇਸ ਧੀ ਦੀ ਜਿਹੜੀ ਪੀੜਾ ਵਾ ਉਹ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਜਿਹੜਾ ਕਿ ਅੱਜ ਅਸੀਂ ਇੱਥੇ ਆਏ ਆ ਇਸ ਬੇਟੀ ਦਾ ਆਨੰਦ ਕਾਰਜ ਔਰ ਇਹਦੇ ਫਾਦਰ ਸਾਹਿਬ ਦੇ ਜਿਸ ਤਰ੍ਹਾਂ ਕਿ ਹਾਲਤ ਹੈ ਕਿ ਜਿਹੜਾ ਵੀ ਜੋ ਘਰ ਦੀ ਰਸਦ ਸੀ, ਪੈਸਾ ਸੀਗਾ, ਜੋ ਇਹਦੇ ਵਾਸਤੇ ਵਿਆਹ ਵਿੱਚ ਰੱਖਿਆ ਸੀਗਾ, ਉਹ ਉਹਦੀ ਸੱਟ, ਸਿਰ ਵਿੱਚ ਸੱਟ ਲੱਗਣ ਕਰਕੇ ਉਹ 'ਤੇ ਲੱਗ ਰਿਹਾ। ਔਰ ਤੁਸੀਂ ਦੇਖਿਆ ਕਿ ਭੈਣ ਹੁਣ ਵੀ ਹਸਪੀਟਲ ਤੋਂ ਆਏ ਆ।
ਬਿਲਕੁਲ।
ਇਹਨਾਂ ਦੇ ਡਾਕਟਰ ਨੇ ਕਿਹਾ ਵੀ ਤੁਸੀਂ ਚਿੰਤਾ ਨਾ ਕਰੋ, ਤੁਸੀਂ ਡਿਪਰੈਸ਼ਨ ਚੱਲ ਜਾਣਾ, ਕਿਉਂਕਿ ਭੈਣ ਨੂੰ ਇਹ ਡਰ ਸਤਾ ਰਿਹਾ ਕਿ ਮੇਰੀ ਬੇਟੀ ਦੇ ਜਿਹੜੇ ਆਨੰਦ ਕਾਰਜ ਹੈ ਉਹ ਸਿਰੇ ਚੜ੍ਹ ਜਾਣਗੇ।
ਬਿਲਕੁਲ।
ਸੋ ਜਿਹੜਾ ਉਹ ਦੁੱਖ ਸੀਗਾ, ਜਦੋਂ ਅਸੀਂ ਅੰਦਰ ਐਂਟਰ ਕੀਤੇ ਹੀ ਆ ਤੇ ਜਦੋਂ ਐਂਟਰ ਕੀਤੇ ਆ ਕਰਦਿਆਂ ਸਾਰ ਹੀ, ਸ਼ਾਇਦ ਭੈਣ ਨੂੰ ਪਹਿਲਾਂ ਪਤਾ ਸੀਗਾ, ਇਹ ਸਾਡੇ ਵੱਲ ਵੇਖ ਕੇ ਇਹਨਾਂ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ ਆ। ਔਰ ਜਿਹੜੀ ਮੁਸਕਰਾਹਟ ਹੈ, ਅਸੀਂ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਆ ਕਿ ਤੁਸੀਂ ਪਰਮਾਤਮਾ ਇਹ ਸਾਨੂੰ ਇਸ ਮੁਸਕਰਾਹਟ ਵਾਸਤੇ ਚੁਣਿਆ ਵਾ, ਕਿਸੇ ਦੇ ਚਿਹਰੇ ਵਾਸਤੇ ਮੁਸਕਰਾਹਟ ਲਿਆਉਣੀ, ਇਹ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਜਿਹਨੇ ਸਾਨੂੰ ਇਹੋ ਜਿਹੀ ਤੰਦਰੁਸਤੀ ਤੇ ਇਹੋ ਜਿਹੀ ਭਾਵਨਾ ਦਿੱਤੀ ਆ ਔਰ ਸੇਵਾ ਕਰਨ ਦਾ ਜਿਹੜਾ ਜਜ਼ਬਾ ਦਿੱਤਾ। ਇੱਕ ਜਨੂੰਨ ਹੈ ਕਿ ਅਸੀਂ ਲੋਕਾਂ ਦੀ ਸੇਵਾ ਜਿਹੜੀ ਆ ਉਹ ਕਰੀਏ। ਜਿਸ ਤਰ੍ਹਾਂ ਇਹ ਬੱਚੀ ਦਾ ਆਨੰਦ ਕਾਰਜ ਹੈ, ਬੱਚੀ ਦਾ ਆਨੰਦ ਕਾਰਜ ਕਿਸੇ ਵੀ ਉਸ ਇਨਸਾਨ ਨੂੰ ਨਸੀਬ ਹੁੰਦਾ ਕਿ ਇੱਕ ਕੰਨਿਆ ਦਾਨ ਜਿਹੜਾ ਵਾ, ਇਹ 100 ਗਊਆਂ ਜਿਹੜੀਆਂ ਦਾਨ ਕਰਨ ਦੇ ਬਰਾਬਰ ਹੈ। ਸੋ ਅਸੀਂ ਉਸ ਪਰਮਾਤਮਾ ਦਾ ਸ਼ੁਕਰਾਨਾ ਲੱਖ ਲੱਖ ਕਿ ਜਿਸ ਨੇ ਸਾਨੂੰ ਇਹ ਸੇਵਾ ਦਿੱਤੀ ਆ ਤੇ ਇਸ ਧੀ ਦੇ ਤੇ ਉਸ ਭੈਣ ਦੇ ਜਿਹੜੇ ਚਿਹਰੇ ਤੇ ਮੁਸਕਰਾਹਟ ਆ ਗਈ ਆ, ਅਸੀਂ ਉਹਦਾ ਵੀ ਸ਼ੁਕਰਾਨਾ ਉਸ ਪਰਮਾਤਮਾ ਦੇ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਮੇਰਾ ਕੁਛ ਨਹੀਂ ਹੈ। ਜਿਹੜੇ ਮੇਰੇ ਨਾਲ ਦਾਨੀ ਸੱਜਣ ਨੇ, ਇਹਨਾਂ ਦਾ ਬੜਾ ਮੈਨੂੰ ਹੌਸਲਾ ਕਿ ਜਿਹੜੇ ਹਰ ਥਾਂ ਆ ਕੇ, ਚਾਹੇ ਕੋਈ ਧੀ ਦੇ ਆਨੰਦ ਕਾਰਜ ਆ, ਚਾਹੇ ਕੋਈ ਪੜ੍ਹਾਈ ਦਾ ਕੰਮ ਹੈ, ਚਾਹੇ ਕੋਈ ਕਿਸੇ ਨਸ਼ੇ ਦੀ ਦਲਦਲ ਚੋਂ ਕੱਢਣਾ, ਇਹ ਮੇਰੇ ਨਾਲ ਹਰੇਕ ਥਾਂ ਆ ਕੇ ਖੜ੍ਹੇ ਹੋ ਜਾਂਦੇ ਆ। ਸੋ ਅੱਜ ਜਿਹੜਾ ਇਹ ਸਾਰਿਆਂ ਨੂੰ ਸਾਨੂੰ ਹੰਭਲਾ ਮਾਰਨ ਦੀ ਜ਼ਰੂਰਤ ਹੈ, ਸਾਰੇ ਇਕੱਠੇ ਹੋ ਕੇ ਇਹੋ ਜਿਹੇ ਜਿਹੜੇ ਛੋਟੇ ਛੋਟੇ ਕੰਮ ਹੁੰਦੇ ਨੇ, ਇਹ ਤੇ ਪਰਮਾਤਮਾ ਦੀ ਬੜੀ ਵੱਡੀ ਬਖਸ਼ਿਸ਼ ਹੈ ਕਿ ਗੁਰੂ ਰਾਮਦਾਸ ਦੀ ਨਗਰੀ 'ਚ ਰਹਿ ਰਹੇ ਆਪਾਂ ਤੇ ਇੱਥੇ ਕਿਸੇ ਨੂੰ ਇੱਕ ਕੂਕ ਮਾਰੀਏ ਨਾ ਅੱਛੇ ਕੰਮ ਵਾਸਤੇ ਤੇ ਲੋਕੀ ਹਜ਼ਾਰਾਂ ਦੀ ਗਿਣਤੀ ਵਿੱਚ ਆ ਕੇ ਖੜ੍ਹੇ ਹੋ ਜਾਂਦੇ, ਲੱਖਾਂ ਦੀ ਗਿਣਤੀ 'ਚ ਆ ਕੇ ਖੜ੍ਹੇ ਹੋ ਜਾਂਦੇ ਆ। ਸੋ ਅੱਜ ਵੀ ਇੱਕ ਥੋੜ੍ਹੇ 4 ਦਿਨ ਰਹਿ ਗਏ ਆ ਤੇ 4 ਦਿਨਾਂ ਦੇ ਵਿੱਚ ਅਸੀਂ ਇਹ ਬੇਟੀ ਦਾ ਜਿਹੜਾ ਆਨੰਦ ਕਾਰਜ ਆ ਉਹ ਵੀ ਕਰਨਾ। ਤੇ ਮੈਂ ਕਹਾਂਗਾ ਕਿ ਉਸ NGO ਦੇ ਅੱਗੇ ਵੀ ਸਾਡੀ ਬੇਨਤੀ ਆ ਕਿ ਕੋਈ ਵੀ ਇਹਦੇ ਜਿਹੜੇ ਫਾਦਰ ਸਾਹਿਬ ਜਿਹੜੇ ਸਿਰ 'ਚ ਸੱਟ ਲੱਗੀ ਆ, ਜਿਹੜੇ ਕਿ ਇਸ ਵੇਲੇ ਸੈਂਸ ਵਿੱਚ ਨਹੀਂ ਹੈਗੇ, ਉਹਨਾਂ ਦਾ ਵੀ ਇਲਾਜ ਕਰਾਇਆ ਜਾਵੇ ਤੇ ਇਸ ਧੀ ਦੇ ਆਨੰਦ ਕਾਰਜ ਕਰਾ ਕੇ ਕੰਮ ਨੇਪਰੇ ਚੜ੍ਹਾਇਆ ਜਾਵੇ।
ਬਿਲਕੁਲ ਜੀ। ਤੇ ਮੈਨੂੰ ਇਸ ਤੋਂ ਦਲਜੀਤ ਵੀਰ ਜੀ, ਜਿੱਥੇ ਡਿਊਟੀ ਸੋਹਣੀ ਨਿਭਾਉਂਦੇ ਹੋ, ਕਹਿੰਦੇ ਅਫਸਰ ਵੀ ਬਹੁਤ ਤੁਹਾਡਾ ਮਾਨ ਸਨਮਾਨ ਕਰਦੇ ਨੇ, ਬੜਾ ਕਹਿੰਦਾ ਫਖਰ ਹੈ ਅੰਮ੍ਰਿਤਸਰ ਦੀ Police ਨੂੰ, ਖਾਸ ਕਰਕੇ ਟ੍ਰੈਫਿਕ Police ਨੂੰ, ਵੀ ਸਾਡੇ ਕੋ ਵਿੱਚ ਸਰਦਾਰ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਜਿਹੜੇ ਡਿਊਟੀ ਨਿਭਾ ਰਹੇ ਨੇ। ਕਹਿੰਦੇ ਚਰਚੇ ਬੜੀ ਦੂਰ ਦੂਰ ਤੱਕ ਨੇ, ਕਹਿੰਦੇ ਵਿਦੇਸ਼ਾਂ ਦੀ ਧਰਤੀ ਤੱਕ ਚਰਚੇ ਨੇ। ਤੇ ਖਾਸ ਕਰਕੇ ਜਿਹੜੀ ਆ ਪੰਜਾਬੀ ਜਿਹੜੀ ਇੰਡਸਟਰੀ ਦੇ ਵੱਡੇ ਵੱਡੇ ਕਲਾਕਾਰ ਨੇ, ਕਹਿੰਦੇ ਉਹ ਬੜਾ ਮਾਣ ਬਖਸ਼ਦੇ ਨੇ, ਉਹ ਬੜਾ ਪਿਆਰ ਕਰਦੇ ਨੇ। ਤੇ DGP ਸਾਹਿਬ ਦੀ ਗੱਲ ਕਰੀਏ Punjab Police ਦੀ, ਉਹਨਾਂ ਨੂੰ ਵੀ ਬੜਾ ਫਖਰ ਆ ਵੀ ਸਾਡੀ Punjab Police ਵਿੱਚ ਵੀ ਸਰਦਾਰ ਦਲਜੀਤ ਸਿੰਘ ਵਰਗੇ ਸਬ ਇੰਸਪੈਕਟਰ ਨੇ, ਜਿਹੜੇ ਕਿ ਹਮੇਸ਼ਾ ਹੀ ਜਿੱਥੇ ਡਿਊਟੀ ਸੋਹਣੀ ਨਿਭਾਉਂਦੇ ਨੇ, ਉੱਥੇ ਆਪਣੇ Punjab Police ਦਾ ਨਾਮ ਵੀ ਰੋਸ਼ਨ ਕਰਦੇ ਨੇ। ਕਿੰਨਾ ਕੁ ਚੰਗਾ ਲੱਗਦਾ ਜਦੋਂ ਅਫਸਰ ਵੱਡਾ ਮਾਨ ਸਨਮਾਨ ਕਰਦੇ ਨੇ, ਅਫਸਰਾਂ ਵੱਲੋਂ ਤਾਰੀਫ ਕੀਤੀ ਜਾਂਦੀ ਆ ਵੀ ਭਾਈ ਸਾਡੇ ਵੀ amritsar ਸਾਹਿਬ ਵਿੱਚ ਸਰਦਾਰ ਦਲਜੀਤ ਸਿੰਘ ਹੈਗਾ, ਜਿਹੜਾ ਕਿ ਲੋਕ ਭਲਾਈ ਦੇ ਕੰਮ ਵੀ ਕਰਦਾ ਤੇ ਡਿਊਟੀ ਵੀ ਸੋਹਣੀ ਨਿਭਾਉਂਦਾ। ਤੇ ਖਾਸ ਕਰਕੇ ਗੁਰੂ ਦਾ ਸਿੰਘ ਵੀ ਆ, ਮੈਂ ਕਹਾਂ ਬੜੀ ਵੱਡੀ ਸੋਚ ਆ। ਅਕਸਰ ਲੋਕਾਂ ਦੇ ਮਨਾਂ ਵਿੱਚ ਡਰ ਹੁੰਦਾ ਵੀ ਸ਼ਾਇਦ Punjab Police ਮਾੜੀ ਚੰਗੀ ਬੋਲਦੀ ਆ, ਕਹਿੰਦੇ ਇਹਨਾਂ ਦਾ ਜਿਹੜਾ ਰਵੱਈਆ ਬੜਾ ਮਾੜਾ, ਪਰ ਮੈਂ ਕਹਿੰਦਾ ਜਿਹੜਾ ਵੀ ਸਰਦਾਰ ਦਲਜੀਤ ਸਿੰਘ ਨੂੰ ਮਿਲਦਾ ਉਹ ਜੱਫੀਆਂ ਪਾਉਣ ਤੋਂ ਬਿਨਾਂ ਜਾਂਦਾ ਨਹੀਂ। ਤੇ ਇਹਨਾਂ ਵੀ ਧੰਨਵਾਦ ਕਰਦੇ ਨੇ ਲੋਕ। ਅੱਜ ਵੀ ਸਰਦਾਰ ਦਲਜੀਤ ਸਿੰਘ ਲੋਕਾਂ ਦੀ ਅਗਾੜੀ ਹੱਥ ਜੋੜਦੇ ਨੇ, ਇਹਨਾਂ ਕਦੀ ਕਿਸੇ ਦਾ ਹੱਥ ਚੁੱਕਿਆ ਨਹੀਂ ਅੱਜ ਤੱਕ। ਬੜੀ ਵੱਡੀ ਸੋਭਾ ਆ, ਪਰਮਾਤਮਾ ਜ਼ਰੂਰ Punjab Police ਦੀ ਡਿਊਟੀ ਦਿੱਤੀ ਆ, ਪਰ ਅੱਜ ਤੱਕ ਜੀ ਤੋਂ ਇਲਾਵਾ ਕਿਸੇ ਨਾਲ ਮਾੜਾ ਸ਼ਬਦ ਨਹੀਂ ਬੋਲਦੇ। ਦਲਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ?
ਸਾਡੇ ਜੀ ਖਾਸ ਕਰਕੇ ਮਾਨਯੋਗ DGP ਸਾਹਿਬ ਔਰ ਸਾਡੇ ਡਿਪਾਰਟਮੈਂਟ ਦਾ, ਹੋਰ ਵੀ ਡਿਪਾਰਟਮੈਂਟ ਜਿਹੜੇ ਬੜਾ ਪਿਆਰ ਬਖਸ਼ਦੇ ਨੇ, ਜਿਸ ਤਰ੍ਹਾਂ ਕਿ ਸਾਡੇ DGP ਸਾਹਿਬ ਨੇ ਸਾਨੂੰ ਪ੍ਰਮੋਸ਼ਨ ਦੇ ਕੇ ਮੈਨੂੰ ਇਸ ਕੰਮ ਕਰਕੇ ਨਵਾਜਿਆ ਕਿ ਮੇਰੀ ਸੋਸ਼ਲ ਐਕਟੀਵਿਟੀ ਕਰਕੇ ਔਰ ਲੋਕਾਂ ਦੇ ਵਿੱਚ ਜਿਹੜਾ ਚੰਗਾ ਅਕਸ ਪੇਸ਼ ਕਰਨਾ, ਉਹਨੂੰ ਸਾਹਮਣੇ ਲਿਆਉਣਾ, ਇਹ ਵੀ ਇੱਕ ਮੀਡੀਆ ਦਾ ਬੜਾ ਵੱਡਾ ਹੱਥ ਹੈ। ਇਹ ਮੈਂ ਜਿਹੜੀਆਂ ਸੇਵਾਵਾਂ ਕੀਤੀਆਂ, ਇਹ ਮੀਡੀਆ ਨੇ ਲੋਕਾਂ ਦੇ ਵਿੱਚ ਅੱਗੇ ਲੈ ਕੇ ਆਏ ਤੇ ਉਹ ਜਿਹੜੀਆਂ ਵੀਡੀਓ ਸੀਗੀਆਂ ਜਾਂ ਉਹ ਜਿਹੜੀਆਂ ਐਕਟੀਵਿਟੀ ਸੀਗੀਆਂ, ਉਹਨਾਂ ਤੱਕ ਪਹੁੰਚੀਆਂ ਤੇ ਉਹਨਾਂ ਨੇ ਮੈਨੂੰ ਇਹ ਜਿਹੜੀ ਆ ਆਪਣੇ ਡਿਸਕ ਦੇ ਕੇ ਜਾਂ ਸਟਾਰ ਲਗਾ ਕੇ ਇੱਕ ਬੜਾ ਵੱਡਾ ਮਾਣ ਬਖਸ਼ਿਆ। ਸੋ ਉਹਨਾਂ ਦਾ ਬੜਾ ਸ਼ੁਕਰਾਨਾ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ। ਤੇ ਮੈਂ ਹੁਣ ਵੀ ਇਹ ਬੇਨਤੀ ਕਰਾਂਗਾ ਕਿ ਹੋਰ ਵੀ ਐਸੇ ਸਾਡੇ ਡਿਪਾਰਟਮੈਂਟ 'ਚ ਬੜੇ ਲੋਕ ਹੈਗੇ ਨੇ ਜਿਹੜੀਆਂ ਸੇਵਾਵਾਂ ਕਰਦੇ ਨੇ, ਲੇਕਿਨ ਉਹ ਕਦੀ ਸਾਹਮਣੇ ਨਹੀਂ ਆ ਰਹੇ। ਤੇ ਅਸੀਂ ਉਹਨਾਂ ਨੂੰ ਕਹਾਂਗੇ ਕਿ ਤੁਸੀਂ ਥੋੜ੍ਹਾ ਮੀਡੀਆ ਵਿੱਚ ਆਇਆ ਕਰੋ। ਮੀਡੀਆ ਵਿੱਚ ਆ ਕੇ ਤੁਸੀਂ ਜਿਹੜੀ ਵੀ ਜਿੰਨੀ ਵੀ ਐਕਟੀਵਿਟੀ ਹੁੰਦੀ ਹੈ, ਤੁਹਾਡੇ ਵੱਲ ਵੇਖ ਕੇ ਕਿਸੇ ਹੋਰ ਨੂੰ ਹਿੰਮਤ ਮਿਲਦੀ ਹੈ, ਹੌਸਲਾ ਮਿਲਦਾ ਕਿ ਅਸੀਂ ਕਿ ਇੱਕ ਪੁਲਿਸ ਵਾਲਾ ਵਰਦੀ ਵਾਲਾ ਬੰਦਾ ਕੰਮ ਕਰ ਰਿਹਾ ਤੇ ਅਸੀਂ ਵੀ ਕੰਮ ਕਰਾਂਗੇ। ਹੁਣ ਮੇਰੇ ਨਾਲ ਸਾਰੇ ਡਿਪਾਰਟਮੈਂਟ ਪਬਲਿਕ ਵੀ ਆ, ਜਿਹੜੇ ਰਿਟਾਇਰ ਬੰਦੇ ਆ ਉਹ ਵੀ ਮੇਰੇ ਨਾਲ ਜੁੜੇ ਹੋਏ ਆ, ਉਹ ਸਾਰੇ ਹੀ ਮੇਰੇ ਨਾਲ ਸਾਥ ਦੇ ਰਹੇ ਆ। ਸੰਗਤ ਆ, SGPC ਆ ਔਰ ਬਹੁਤ ਬਹੁਤ ਸਾਰੇ ਲੋਕ ਨੇ ਜਿਹੜੇ ਆਰਮੀ 'ਚੋਂ ਰਿਟਾਇਰ ਹੋਏ ਜਾਂ ਆਰਮੀ ਦੇ ਵਿੱਚ ਮੌਜੂਦਾ ਹੈਗੇ ਨੇ, ਜੁਡੀਸ਼ੀਅਲ ਦੇ ਹੈਗੇ ਨੇ, ਉਹ ਇਸੇ ਤਰ੍ਹਾਂ ਮਾਣ ਬਖਸ਼ਦੇ ਆ ਕਿ ਤੁਸੀਂ Punjab Police ਵਿੱਚ ਰਹਿ ਕੇ ਇੱਕ ਬਹੁਤ ਵੱਡਾ ਨਾਮ Punjab Police ਦਾ ਵੀ ਰੋਸ਼ਨ ਕੀਤਾ ਤੇ Amritsar ਦਾ ਤੇ ਪੰਜਾਬ ਦਾ ਵੀ ਕੀਤਾ। ਤੇ ਇਹ ਇੱਕ ਮਾਣ ਜਿਹੜਾ ਨਾ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਉਹ ਉਹਦੀ ਕਿਰਪਾ ਵਾ, ਉਹਦੀ ਬਖਸ਼ਿਸ਼ ਹੈ ਜਿਹਨੇ ਸਾਡੇ ਸਿਰ ਤੇ ਹੱਥ ਰੱਖ ਕੇ ਇਹ ਸਾਡੇ ਕੋਲ ਸੇਵਾਵਾਂ ਲੈ ਰਿਹਾ। ਉਹ ਕਰੋੜਾਂ ਵਿੱਚੋਂ ਕਿਸੇ ਇੱਕ ਨੂੰ ਚੁਣ ਸਕਦਾ ਤੇ ਅਸੀਂ ਕਹਾਂਗੇ ਕਿ ਜੇ ਉਹਨੂੰ ਮੈਨੂੰ ਚੁਣਿਆ ਨਾ, ਤੇ ਮੈਂ ਉਹਦਾ ਸ਼ੁਕਰਾਨਾ ਬਾਰ-ਬਾਰ ਕਰਾਂਗਾ ਤੇ ਮੈਂ ਬਾਰ-ਬਾਰ ਇਹ ਕਹਾਂਗਾ ਕਿ ਪਰਮਾਤਮਾ, ਜੇ ਮੈਨੂੰ ਤੂੰ ਤੰਦਰੁਸਤੀ ਬਖਸ਼ੀ ਹੈ ਨਾ, ਤੇ ਮੈਂ ਇਸੇ ਤੰਦਰੁਸਤੀ ਦੇ ਵਿੱਚ, ਇਸੇ ਜਜ਼ਬੇ ਨਾਲ, ਇਸੇ ਜਨੂੰਨ ਨਾਲ ਇਹ ਸੇਵਾਵਾਂ ਕਰਦਾ ਰਵਾਂਗਾ ਤੇ ਲੋਕਾਂ ਦੇ ਚਿਹਰਿਆਂ ਉੱਤੇ, ਮੁਰਝਾਏ ਹੋਏ ਚਿਹਰਿਆਂ ਤੇ ਖੁਸ਼ੀ ਲਿਆਉਣ ਦੀ ਕੋਸ਼ਿਸ਼ ਕਰਾਂਗਾ।
ਬਿਲਕੁਲ ਜੀ। ਤੇ ਗੱਲ ਕਰੀਏ ਸਰਦਾਰ ਦਲਜੀਤ ਸਿੰਘ ਦੀ, ਅਸੀਂ ਹਮੇਸ਼ਾ ਦੇਖਦੇ ਹਾਂ ਲੋਕ ਜ਼ਿਆਦਾਤਰ Punjab Police ਨੂੰ ਮਾਮੇ ਕਹਿੰਦੇ ਨੇ ਤੇ ਅਸੀਂ ਦੇਖਿਆ ਕਈ Punjab Police ਤੇ ਗੁੱਸਾ ਵੀ ਕਰ ਜਾਂਦੇ ਇਸ ਚੀਜ਼ ਨੂੰ ਲੈ ਕੇ ਵੀ ਸਾਨੂੰ ਮਾਮੇ ਕਿਉਂ ਕਿਹਾ ਜਾਂਦਾ। ਪਰ ਸਰਦਾਰ ਦਲਜੀਤ ਸਿੰਘ ਜੀ, ਤੁਸੀਂ ਤੇ ਵਾਕਈ ਵਧਾਈ ਦੇ ਪਾਤਰ ਵੀ ਹੋ ਤੇ ਮਾਮੇ ਵੀ ਹੋ। ਮੈਂ ਜਿਹੜੀ ਗੱਲ ਕਹਾਂ, ਕਿਉਂਕਿ ਬੜੀਆਂ ਧੀਆਂ ਆਨੰਦ ਕਾਰਜ ਕੀਤੇ ਤੁਸੀਂ। ਅੱਜ ਦੇਖਿਆ, ਅੱਜ ਕੋਮਲ ਦੇ ਚਿਹਰੇ ਤੇ ਖੁਸ਼ੀ ਵੀ ਸੀ ਤੇ ਉਹਨੇ ਵੀ ਕਿਹਾ ਵੀ ਮੇਰੇ ਮਾਮਾ ਜੀ ਆ ਗਏ ਨੇ। ਗੁੱਸਾ ਨਾ ਕਰਿਓ ਇਸ ਗੱਲ ਦਾ, ਕਿਉਂਕਿ ਅਸੀਂ ਇਹ ਦੇਖਦੇ ਹਾਂ ਵੀ ਹਮੇਸ਼ਾ ਕਈ ਪੁਲਿਸ ਵਾਲੇ ਕਹਿੰਦੇ ਨੇ ਵੀ ਸਾਨੂੰ ਮਾਮੇ ਨਾ ਕਿਹਾ ਕਰੋ। ਮਾਮੇ ਤਾਂ ਕਹਿੰਦੇ ਜਦੋਂ ਪੁਲਿਸ ਵਾਲੇ ਚਲਾਨ ਕੱਟਦੇ ਨੇ, ਸ਼ਾਇਦ ਤਾਂ ਉਹਨਾਂ ਨੂੰ ਮਾਮੇ ਕਹਿੰਦੇ ਨੇ। ਪਰ ਤੁਸੀਂ ਚਲਾਨ ਨਹੀਂ ਕੱਟਦੇ, ਤੁਸੀਂ ਧੀਆਂ ਦੇ ਆਨੰਦ ਕਾਰਜ ਕਰਦੇ ਹੋ। ਤੁਸੀਂ ਉਸੇ ਲੋੜਵੰਦ ਧੀਆਂ ਤੱਕ ਪਹੁੰਚਦੇ ਹੋ ਜਿਨ੍ਹਾਂ ਦੇ ਨਾਨਕੇ ਨਹੀਂ ਪਹੁੰਚਦੇ। ਆ ਨਾਨਕਾ ਮੇਲ ਬਣ ਕੇ ਆਏ ਹੋ। ਵਾਕਿਆ ਤੁਸੀਂ ਵਧਾਈ ਦੇ ਪਾਤਰ ਹੋ ਤੇ ਵਾਕਈ ਮਾਮੇ ਦਾ ਰੋਲ ਨਿਭਾਇਆ ਵਾ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਇੱਕ ਮਾਂ ਨੂੰ ਇੱਕ ਮਾਮਾ ਲੱਗਦਾ ਤੇ ਮਾਮੇ ਨੂੰ ਦੋ ਮਾਮੇ ਲੱਗਦੇ, ਤੇ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਮੈਂ ਕਹਾਂ ਕਿ ਦੋ ਮਾਵਾਂ ਦਾ ਪਿਆਰ, ਇੱਕ ਉਸ ਭੈਣ ਦਾ ਭਰਾ ਬਣ ਕੇ ਮੈਨੂੰ ਜਿੰਨਾ ਇਹਨਾਂ ਨੇ ਮਾਣ ਬਖਸ਼ਿਆ, ਤੇ ਮੈਂ ਇਸ ਰੁਤਬੇ ਦੇ ਨਾਲ, ਇਸ ਰਿਸ਼ਤੇ ਨਾਲ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਤੇ ਇਸ ਧੀ ਦੇ ਚਿਹਰੇ ਤੇ ਮੁਸਕਰਾਹਟ ਜਿਹੜੀ ਅੱਜ ਆ ਗਈ ਆ, ਤੇ ਮੈਨੂੰ ਲੱਗਦਾ ਕਿ 100% ਇਹ ਹੋ ਜਾਏਗੀ। ਤੇ ਜਿਹੜਾ ਇਹਦਾ ਆਨੰਦ ਕਾਰਜ ਆ ਤੇ ਬੜੇ ਵਧੀਆ ਜਜ਼ਬੇ ਨਾਲ ਔਰ ਪੂਰੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਹੋਣਗੇ ਔਰ ਲੋਕ ਵੀ ਸਾਥ ਦੇਣਗੇ। ਤੇ ਇਸੇ ਤਰ੍ਹਾਂ ਪਰਮਾਤਮਾ ਜੇ ਮੈਨੂੰ ਕੋਈ ਵੀ ਰੁਤਬਾ ਦੇਵੇ, ਮੈਂ ਆਪਣੀ ਝੋਲੀ 'ਚ ਪਵਾਵਾਂਗਾ, ਲੇਕਿਨ ਕਿਸੇ ਦੇ ਚਿਹਰੇ ਤੇ ਰੌਣਕ ਆ ਜੇ, ਇਹ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣੀ ਗੱਲਬਾਤ ਕੀਤੀ ਸਰਦਾਰ ਦਲਜੀਤ ਸਿੰਘ ਨੇ ਵੀ ਚਿਹਰੇ ਤੇ ਕਿਸੇ ਦੀ ਖੁਸ਼ੀ ਲਿਆਉਣ ਵਾਸਤੇ ਮੈਨੂੰ ਕੋਈ ਵੀ ਜਿਹੜਾ ਰਿਸ਼ਤਾ ਨਿਭਾਉਣਾ ਪਊਗਾ, ਮੈਂ ਨਿਭਾਉਣ ਵਾਸਤੇ ਤਿਆਰ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਰਦਾਰ ਦਲਜੀਤ ਸਿੰਘ ਜਿਹੜੇ ਕਿ ਸਬ ਇੰਸਪੈਕਟਰ ਨੇ Punjab Police 'ਚ, ਉਹ ਮਾਮੇ ਦਾ ਰੋਲ ਨਿਭਾਉ ਰਹੇ ਨੇ, ਅਹਿਮ ਰੋਲ, ਬੜਾ ਵੱਡਾ ਰੋਲ ਹੁੰਦਾ ਨਾਨਕੇ ਮੇਲ ਦਾ, ਜਿੱਥੇ ਆਪਣੇ ਮਾਮੇ ਨਹੀਂ ਪਹੁੰਚੇ, ਸਰਦਾਰ ਜੀ ਪਹੁੰਚ ਗਏ ਨੇ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਕਿ ਪਿਆਰ ਕਰਦੇ ਨੇ ਸਰਦਾਰ ਦਲਜੀਤ ਸਿੰਘ ਨੂੰ, amritsar ਵਾਲਿਆਂ ਨੂੰ। ਤੇ ਹੁਣ ਗੱਲਬਾਤ ਕਰਾਂਗੇ ਮਿੰਟੂ ਵੀਰ ਜੀ, ਜਿਹੜੇ ਕਿ ਸਰਦਾਰ ਦਲਜੀਤ ਸਿੰਘ ਦੀ ਟੀਮ ਦੇ ਹਿੱਸਾ ਨੇ। ਮਿੰਟੂ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਐਡੇ ਵੱਡੇ ਰੱਬ ਦੇ ਫਰਿਸ਼ਤੇ ਜਿਹੜੇ ਸਰਦਾਰ ਦਲਜੀਤ ਸਿੰਘ, ਜਿੱਥੇ ਹਰ ਕੋਈ ਨਹੀਂ ਪਹੁੰਚ ਸਕਦਾ, ਸਰਦਾਰ ਦਲਜੀਤ ਸਿੰਘ ਪਹੁੰਚਦੇ ਨੇ ਤੇ ਸੇਵਾ ਨਿਭਾਉਂਦੇ ਨੇ। ਕਹਿੰਦੇ ਇਹਨਾਂ ਦੇ ਜਿਹੜੇ ਪੈਰ ਨੇ ਬੜੇ ਸ਼ੁਭ ਨੇ, ਜਿੱਥੇ ਪੈਰ ਰੱਖਦੇ ਨੇ ਨਾ ਉਹ ਘਰ ਦਾ ਭਲਾ ਹੋ ਜਾਂਦਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਸਭ ਤੋਂ ਪਹਿਲਾਂ ਜੀ ਤੁਹਾਡੇ ਨਿਰਪੱਖ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਕੋਲ ਹਾਲੇ ਤੱਕ ਇਹ ਵੀਡੀਓ ਪਹੁੰਚਾਈ, ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਤੁਸੀਂ ਬੁਲਾਇਆ ਸਾਨੂੰ, ਇਹ ਘਰ ਪਰਿਵਾਰ ਦਾ ਸਾਨੂੰ ਪਹੁੰਚਾਇਆ ਮਿਲਾਇਆ। ਅਤੇ ਸਾਰਿਆਂ ਨਾਲੋਂ ਪਹਿਲਾਂ ਸਾਡੇ ਦਲਜੀਤ ਭਾਈ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਆਪਣੀ ਟੀਮ 'ਚ ਸ਼ਾਮਿਲ ਕੀਤਾ, ਸਾਨੂੰ ਨਾਲ ਜੋੜਿਆ, ਅਸੀਂ ਮੋਢੇ ਮੋਢਾ ਸਾਥ ਦਿੰਦੇ ਰਹੇ ਹਾਂ। ਅਤੇ ਪਹਿਲੀ ਗੱਲ, ਜਿੱਥੇ ਦਲਜੀਤ ਭਾਈ ਪਹੁੰਚ ਜਾਂਦੇ ਨੇ ਉੱਥੇ ਚਾਰ ਚੰਨ ਲੱਗ ਜਾਂਦੇ ਆ। ਜਿਹੜੇ ਮੁਹੱਲੇ ਵੜ ਜਾਣ, ਜਿਹੜੇ ਗਲੀ ਵੜ ਜਾਣ, ਜਿਹੜੇ ਕੋਨੇ ਵੜ ਜਾਣ, ਲੋਕੀ ਬੂਹੇ ਖੋਲ੍ਹ ਲੈਂਦੇ ਆ। ਦਲਜੀਤ ਭਾਈ ਆ, ਕੋਈ ਕਹਿੰਦਾ ਮੇਰਾ ਵੀਰ ਆ, ਕੋਈ ਕਹਿੰਦਾ ਮੇਰਾ ਭਰਾ ਆ, ਕੋਈ ਕਹਿੰਦਾ ਮੇਰਾ ਬੇਟਾ ਆ। ਇਹਨਾਂ ਨੂੰ ਵੇਖ ਕੇ ਬੂਹੇ ਦਰਵਾਜ਼ੇ ਖੋਲ੍ਹਦੇ ਆ। ਕੋਈ Police ਵੇਖ ਕੇ ਦਰਵਾਜ਼ੇ ਬੰਦ ਕਰਦੇ ਆ, ਪਰ ਇਹਨਾਂ ਨੂੰ ਵੇਖ ਕੇ ਦਰਵਾਜ਼ੇ ਖੁੱਲ੍ਹ ਜਾਂਦੇ ਆ ਕਿ ਲੋਕ ਇਹ ਕੋਈ ਰੱਬ ਦਾ ਫਰਿਸ਼ਤਾ ਆਇਆ ਵਾ, ਕਿਸੇ ਦਾ ਭਲਾ ਕਰਨ ਹੀ ਆਇਆ ਵਾ, ਮੁਹੱਲੇ 'ਚ ਆਇਆ ਵਾ, ਕਿਸੇ ਦਾ ਭਲਾ ਕਰਨ ਆਇਆ ਵਾ, ਕਿ ਕਿਸੇ ਦਾ ਕੋਈ ਆਨੰਦ ਕਾਰਜ ਕਰਨ ਆਇਆ ਵਾ, ਕਿਸੇ ਦੇ ਘਰ ਜੇ ਨਸ਼ੇ ਦਾ ਪੱਤਾ ਚੱਲਦਾ ਉਹਨੂੰ ਨਸ਼ੇ ਪੱਤੇ ਤੋਂ ਬਚਾਉਣ ਆਇਆ ਵਾ, ਕੋਈ ਟਰਾਈਸਾਈਕਲ ਦੇਣ ਆਇਆ ਵਾ, ਕਿਸੇ ਦੀ ਮਦਦ ਕਰਨ ਆਇਆ ਵਾ, ਰਾਸ਼ਨ ਦੇਣ ਆਇਆ ਆ, ਕਿ ਜੋ ਜਿਸ ਆਪਣਾ ਹੋ ਸਕਦਾ ਆਪਣਾ ਮਦਦ ਆਪਾਂ ਕਰਦੇ ਹਾਂ ਦਲਜੀਤ ਭਾਈ ਰਲ ਕੇ। ਇਸ ਕਰਕੇ ਮੇਰੀ ਵੀ ਸਾਰੇ ਅੱਗੇ ਬੇਨਤੀ ਆ, ਜਿੰਨੇ ਵੀ ਆਪਣੇ ਦੇਸ਼ਾਂ ਵਿਦੇਸ਼ਾਂ ਦੇ ਭਾਈ ਸਾਹਿਬ ਬੈਠੇ ਆ, ਸਾਡੇ ਵੱਡੇ ਵੀਰ ਭੈਣਾਂ ਬੈਠੀਆਂ ਨੇ, ਜੋ ਵੀਡੀਓ ਦੇਖ ਰਹੇ ਆ, ਕਿ ਇਸ ਕੁੜੀ ਦਾ ਆਨੰਦ ਕਾਰਜ 6 ਅਕਤੂਬਰ ਨੂੰ ਹੈਗਾ ਵਾ। ਸਭ ਤੋਂ ਪਹਿਲਾਂ ਉਹਨਾਂ ਦਾ ਹਰ ਆਨੰਦ ਕਾਰਜ ਵਿੱਚ ਸਾਥ ਦੇਵੋ, ਵੱਧ ਤੋਂ ਵੱਧ ਹੋ ਸਕੇ ਇਹਨਾਂ ਦਾ ਆਨੰਦ ਕਾਰਜ ਵਿੱਚ ਸਾਥ ਦੇਵੋ। ਹੱਥ ਆਪਣਾ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਹਿੱਸਾ ਪਾਓ ਕਿਰਤ 'ਚੋਂ, ਕਿਰਤ 'ਚੋਂ ਕੱਢ ਕੇ ਆਪਣਾ ਹਿੱਸਾ ਪਾਓ। ਆਨੰਦ ਕਾਰਜ ਬਹੁਤ ਵੱਡਾ ਕਾਰਜ ਆ, ਇੱਕ ਆਨੰਦ ਕਾਰਜ ਕਰਨਾ ਮਹਾਰਾਜ ਹਜ਼ੂਰੀ ਵਿੱਚ ਆਪਣੀ ਹਾਜ਼ਰੀ ਲੱਗਣੇ ਬਰਾਬਰ ਆ। ਇਸ ਕਰਕੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕੰਨਿਆਦਾਨ ਵਿੱਚ ਆਪਣਾ ਹਿੱਸਾ ਜ਼ਰੂਰ ਪਾਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਇਸ ਤਾਂ ਤਸਵੀਰਾਂ ਵਿਖਾਈਆਂ ਨੇ ਸ਼੍ਰੀ amritsar ਸਾਹਿਬ ਦੇ ਤੇ ਖਾਸ ਕਰਕੇ ਮਕਬੂਲਪੁਰੇ ਦੀਆਂ, ਉਸ ਪਰਿਵਾਰ ਦੀਆਂ ਜਿਸ ਪਰਿਵਾਰ ਵਿੱਚ 6 ਅਕਤੂਬਰ ਨੂੰ ਧੀ ਦਾ ਆਨੰਦ ਕਾਰਜ ਹੈ ਕੋਮਲ ਦਾ। ਪਰ ਤੁਸੀਂ ਹਾਲਾਤ ਦੇਖ ਲਓ ਕੀ ਹਾਲਾਤ ਨੇ। ਅੱਜ ਤੁਹਾਨੂੰ ਹਾਲਾਤ ਦੇਖ ਕੇ ਵੀ ਕਿਤੇ ਰੋਣਾ ਆ ਜਾਊਗਾ ਤੇ ਕਿਤੇ ਕਿਤੇ ਰੱਬ ਨਾਲ ਵੀ ਕਿਤੇ ਨਾਰਾਜ਼ਗੀ ਲੱਗਦੀ ਆ ਵੀ ਸੱਚੇ ਪਾਤਸ਼ਾਹ ਜੇ ਘਰ 'ਚ ਗਰੀਬੀ ਦਿੱਤੀ ਸੀ ਤੇ ਘਰ 'ਚ ਬਿਮਾਰੀ ਤੇ ਨਾ ਦੇ ਦਿੰਦਾ। ਅੱਜ ਧੀ ਨੂੰ ਆਪਣੇ ਵਿਆਹ ਵਾਸਤੇ ਵੀਡੀਓ ਪਾਉਣੀ ਪੈਂਦੀ ਆ, ਸਾਡੀ ਮਜਬੂਰੀ ਹੋ ਜਾਂਦੀ ਆ। ਸਾਨੂੰ ਵੀ ਮਾਫ ਕਰਿਓ ਦਰਸ਼ਕੋ, ਕਿਉਂਕਿ ਬੜੇ ਦਰਸ਼ਕ ਬੜੇ ਥੱਲੇ ਕਮੈਂਟ ਵੀ ਕਰਦੇ ਨੇ ਵੀ ਯਾਰ ਤੁਸੀਂ ਗਰੀਬਾਂ ਦੀ ਵੀਡੀਓ ਪਾਉਂਦੇ ਦੇ, ਸ਼ਾਇਦ ਗਰੀਬਾਂ ਦਾ ਮਜ਼ਾਕ ਉਡਾਉਂਦੇ ਹੋ। ਇਸ ਕਰਕੇ ਹੱਥ ਜੋੜ ਕੇ ਬੇਨਤੀ ਸਾਡੀ ਭਾਈ, ਜੇ ਅਸੀਂ ਨਹੀਂ ਪਈ ਵੀਡੀਓ ਪਾਵਾਂਗੇ ਫਿਰ ਪਰਿਵਾਰ ਦਾ ਮਦਦ ਕੌਣ ਕਰੂਗਾ, ਸਾਰ ਕੌਣ ਲਊਗਾ? ਸਰਦਾਰ ਦਲਜੀਤ ਸਿੰਘ ਵਰਗੇ ਕਿਸ ਤਰ੍ਹਾਂ ਫਿਰ ਇਹਨਾਂ ਨੂੰ ਪਤਾ ਲੱਗੂਗਾ ਵੀ ਕਿਸੇ ਧੀ ਦੀ ਲੋੜਵੰਦ ਆਨੰਦ ਕਾਰਜ ਆ।
ਇਸ ਕਰਕੇ ਮਜਬੂਰੀ ਸਾਡੀ ਵੀ ਬਣ ਜਾਂਦੀ ਆ। ਬਸ ਤੁਸੀਂ ਪਿਆਰ ਦਿਆ ਕਰੋ ਇਸ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕੋਈ ਮਦਦ ਕਰ ਸਕਦਾ ਜ਼ਰੂਰ ਤਿਲ ਫੁੱਲ ਸੇਵਾ ਕਰਿਓ, ਨਹੀਂ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਸ ਪਰਿਵਾਰ ਦਾ ਜਿਹੜਾ ਆਨੰਦ ਕਾਰਜ ਆ ਧੀ ਦਾ 6 ਅਕਤੂਬਰ ਨੂੰ, 4 ਦਿਨ ਰਹਿ ਗਏ ਨੇ। 4 ਦਿਨਾਂ 'ਚ ਜਿੰਨੀ ਕੋਈ ਸੇਵਾ ਕਰ ਸਕਦਾ ਵੱਧ ਚੜ੍ਹ ਕੇ ਸੇਵਾ ਕਰਿਓ ਤਾਂ ਜੋ ਕਿ ਜਿਹੜੀ ਕੋਮਲ ਨੂੰ ਆਪਣੀ ਸਹੁਰੇ ਜਾ ਸਕੇ ਅਤੇ ਪਰਿਵਾਰ ਵਿੱਚ ਫਿਰ ਤੋਂ ਜਿਹੜੀ ਖੁਸ਼ਹਾਲੀ ਆ ਸਕੇ ਅਤੇ ਧੀ ਦਾ ਸੁਪਨਾ ਕਿ ਉਹ ਪਰੀਆਂ ਵਾਂਗੂ ਤਿਆਰ ਹੋ ਕੇ ਆਪਣੇ ਸਹੁਰੇ ਜਾਵੇ। ਉਹ ਤੁਹਾਡੇ ਹੱਥ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.